ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬਟਾਲਾ ਪੁਲਿਸ ਵੱਲੋਂ ਕਾਰ ਸਵਾਰ ਪਤੀ ਪਤਨੀ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਤੀਹ ਲੱਖ ਦੀ ਜਾਲੀ ਭਾਰਤੀ ਕਰੰਸੀ ਬਰਾਮਦ ਕੀਤੀ ਗਈ। ਫੜੇ ਗਏ ਮੁਲਜ਼ਮਾਂ ਦੀ ਪੁਲਿਸ ਨੇ ਕਾਰ ਵੀ ਕਬਜ਼ੇ ਵਿੱਚ ਲੈ ਲਈ ਤੇ ਉੱਥੇ ਬਟਾਲਾ ਪੁਲਿਸ ਐਸਐਸਪੀ ਅਸ਼ਵਨੀ ਗੋਟਿਆਲ ਨੇ ਦੱਸਿਆ ਕਿ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਅੰਮ੍ਰਿਤਸਰ ਗੁਰਦਾਸਪੁਰ ਪਠਾਨਕੋਟ ਹਾਈਵੇ ਤੇ ਸਥਿਤ ਪਿੰਡ ਸੈਦ ਮੁਬਾਰਕ ਨੇੜੇ ਨਾਕਾ ਲਗਾਇਆ ਹੋਇਆ ਸੀ ਕਿ ਇੱਕ ਕਾਰ ਰੋਕ ਕੇ ਜਦੋਂ ਤਲਾਸ਼ੀ ਲਈ ਗਈ ਤਾਂ ਉਸ ਵਿੱਚੋਂ ਤੀਹ ਲੱਖ ਦੀ ਜਾਲੀ ਕਰੰਸੀ ਬਰਾਮਦ ਕੀਤੀ ਗਈ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੇ ਸਬੰਧ ਵਿੱਚ ਬੇਗਮਪੁਰਾ ਇਤਿਹਾਸਕ ਦਮੜੀ ਸ਼ੋਭਾ ਯਾਤਰਾ ਦੇ ਮੋਹਾਲੀ ਫੇਜ਼ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸੰਤ ਮਹਾਤਮਾ ਨੇ ਪਹੁੰਚ ਕੇ ਸੰਗਤਾਂ ਨੂੰ ਆਸ਼ੀਰਵਾਦ ਵੀ ਦਿੱਤਾ। ਸਮਰਾਲਾ ਦੇ ਕੋਲ ਪੈਂਦੇ ਪਿੰਡ ਦਿਆਲਪੁਰਾ ਦੇ ਕੋਲ ਬਣੇ ਫਲਾਈਓਵਰ ਤੇ ਇੱਕ ਦਰਦਨਾਕ ਹਾਦਸਾ ਹੋਇਆ ਸੀ, ਜਿਸ ਵਿੱਚ ਲੁਧਿਆਣਾ ਈਸਟ ਦੇ ਏਸੀਪੀ ਅਤੇ ਉਹਨਾਂ ਦੇ ਗਨਮੈਨ ਦੀ ਮੌਤ ਹੋ ਗਈ ਤੇ ਡਰਾਈਵਰ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਜ਼ਖਮੀ ਡਰਾਈਵਰ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ ਤੇ ਮ੍ਰਿਤਕਾਂ ਦੀ ਪਹਿਚਾਣ ਏਸੀਪੀ ਸੰਦੀਪ ਸਿੰਘ ਅਤੇ ਮ੍ਰਿਤਕ ਗਨਮੈਨ ਪਰਮਜੋਤ ਸਿੰਘ ਵਜੋਂ ਹੋਈ ਹੈ। ਜਾਣਕਾਰੀ ਮੁਤਾਬਿਕ ਫੋਰਚੂਨਰ ਗੱਡੀ ਦੇ ਵਿੱਚ ਸਵਾਰ ਹੋ ਕੇ ਲੁਧਿਆਣਾ ਈਸਟ ਦੇ ਏਸੀਪੀ ਸੰਦੀਪ ਸਿੰਘ ਆਪਣੇ ਗਨਮੈਨ ਅਤੇ ਡਰਾਈਵਰ ਨਾਲ ਚੰਡੀਗੜ੍ਹ ਤੋਂ ਆ ਰਹੇ ਸਨ ਕਿ ਸਮਰਾਲਾ ਦੇ ਕੋਲ ਦਿਆਲਪੁਰਾ ਪਿੰਡ ਦੇ ਨੇੜੇ ਫਲਾਈਓਵਰ ਦੇ ਇੱਕ ਓਵਰਟੇਕ ਕਰ ਕਰ ਰਹੀ ਸਕੋਰਪੀਓ ਗੱਡੀ ਨਾਲ ਭਿਆਨਕ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਫੋਰਚੂਨਰ ਗੱਡੀ ਨੂੰ ਮੌਕੇ ਤੇ ਅੱਗ ਲੱਗ ਗਈ ਤੇ ਮਿੰਟਾਂ ਦੇ ਵਿੱਚ ਗੱਡੀ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ।
ਕੀ ਨਾਮ ਹੈ ਤੁਹਾਡਾ ਜੀ?
ਡਾਕਟਰ ਮਨਪ੍ਰੀਤ ਕੌਰ।
ਮੈਮ, ਰਾਤ ਇੱਕ ਐਕਸੀਡੈਂਟ ਹੋਇਆ ਸੀ, ਡੈਡ ਬੋਡੀ ਆਈ ਹੈ ਹਸਪਤਾਲ ਦੇ ਵਿੱਚ, ਕੀ ਮਾਮਲਾ ਸੀ?
ਹਾਂਜੀ ਹਾਂਜੀ ਦੋ ਪੇਸ਼ੈਂਟਸ ਆਏ ਸੀ ਜਿਹੜੇ ਗੈਸਪਿੰਗ ਸਟੇਜ 'ਤੇ ਸੀਗੇ, ਬਹੁਤ ਹੀ ਮਤਲਬ ਰਿਵਾਈਵ ਕਰਨ ਵਾਲੀ ਸਟੇਜ 'ਤੇ ਸੀਗੇ, ਜਿਨ੍ਹਾਂ ਦਾ ਸੀਪੀਆਰ ਕਰਨਾ ਚਾਹੀਦਾ ਸੀਗਾ। ਉਹਨਾਂ ਤੋਂ ਤਿੰਨ ਪੇ- ਤਿੰਨ ਆਈਆਂ ਸੀਗੀਆਂ, ਉਹਨਾਂ ਤੋਂ ਦੋ ਐਕਸਪਾਇਰ ਹੋਏ ਨੇ।
ਤੇ ਜੇ ਕੀ ਨਾਮ ਸੀ ਉਹਨਾਂ ਦੇ ਜਿਹੜੇ ਐਕਸਪਾਇਰ ਹੋਏ ਨੇ?
ਇੱਕ ਏਸੀਪੀ ਸੰਦੀਪ ਸਿੰਘ ਹੈ ਜੀ, ਇੱਕ ਪਰਮਜੋਤ ਸਿੰਘ ਹੈ, ਉਹਨਾਂ ਦਾ ਗਨਮੈਨ ਸੀਗਾ ਕਿਹਾ ਜਾ ਰਿਹਾ, ਸਾਨੂੰ ਦੱਸਿਆ ਜਾ ਰਿਹਾ, ਤੇ ਇੱਕ ਉਹਨਾਂ ਦਾ ਡਰਾਈਵਰ ਦੱਸਿਆ ਜਾ ਰਿਹਾ, ਅਹ, ਨਾਮ ਮੈਨੂੰ ਧਿਆਨ
ਤੇ ਕਿੰਨੀ ਕੁ ਉਮਰ ਹੋਊਗੀ ਉਹਨਾਂ ਦੀ, ਕੁਛ ਹੈ ਇਹ
ਅਮ, ਅੱਛਾ, ਤੀਹ ਚਾਲੀ ਕੁ ਸਾਲ ਦੇ ਆਸ-ਪਾਸ,
ਤੇ ਜਿਹੜਾ ਗਨਮੈਨ ਸੀਗਾ, ਉਹਦੀ ਕਿੰਨੀ ਕੁ ਉਮਰ ਹੋਊਗੀ?
ਹਮ, ਤੀਹ ਕੁ ਦੇ ਆਸ-ਪਾਸ।
ਤੇ ਜਿਹੜਾ ਡਰਾਈਵਰ ਸੀਗਾ ਜਿਹਨੂੰ ਰੈਫਰ ਕੀਤਾ ਗਿਆ, ਕਿੱਥੇ ਕੀਤਾ ਗਿਆ ਜੀ?
ਸ- ਅਹ, ਅਸੀਂ ਤਾਂ ਆਪਣੇ ਵੱਲੋਂ ਲੁਧਿਆਣੇ ਰੈਫਰ ਕੀਤਾ ਜੀ।
ਤੇ ਕਿੰਨਾ ਕੁ ਇੰਜਰਡ ਸੀ ਉਹਦਾ, ਕਿੰਨੀ ਸੱਟ ਲੱਗੀ?
ਉਹ ਠੀਕ ਸੀ ਫਿਲਹਾਲ ਕਹਿ ਸਕਦੇ ਹਾਂ, ਬਾਕੀ ਉਹਨਾਂ ਦੀਆਂ ਇਨਵੈਸਟੀਗੇਸ਼ਨ ਹੋਣਗੀਆਂ, ਉਸ ਤੋਂ ਬਾਅਦ ਪਤਾ ਲੱਗੇਗਾ।
ਡੈਡ ਬੋਡੀ ਹਸਪੀਟਲ 'ਚ?
ਹਾਂਜੀ, ਬਿਲਕੁਲ।
ਸੰਜੇ ਸਿੰਘ ਮਾਣਹਾਨੀ ਮਾਮਲੇ ਵਿੱਚ ਅੱਜ ਅਕਾਲੀ ਦਲ ਦੇ ਆਗੂ ਬਿਕਰਮਜੀਤ ਮਜੀਠੀਆ ਅੰਮ੍ਰਿਤਸਰ ਦੀ ਅਦਾਲਤ ਵਿੱਚ ਪੇਸ਼ ਹੋਏ। ਬਿਕਰਮਜੀਤ ਮਜੀਠੀਆ ਅੱਜ ਅਦਾਲਤ ਵਿੱਚ ਪੇਸ਼ ਹੋਏ ਤੇ ਕਿਹਾ ਕਿ ਅੱਜ ਉਹ ਸੰਜੇ ਸਿੰਘ ਨੂੰ ਮਿਲਣ ਆਏ ਹਨ ਕਿਉਂਕਿ ਉਹ ਛੇ ਮਹੀਨੇ ਤੋਂ ਜੇਲ੍ਹ ਵਿੱਚ ਹਨ। ਅਸੀਂ ਉਹਨਾਂ ਦਾ ਹਾਲ ਪੁੱਛਣਾ ਚਾਹੁੰਦੇ ਸਨ ਤੇ ਕੇਜਰੀਵਾਲ ਦੇ ਪੰਜ ਸੱਤ ਕਿਲੋ ਭਾਰ ਘਟਣ ਬਾਰੇ ਵੀ ਗੱਲ ਕਰਨੀ ਚਾਹੁੰਦੇ ਹਾਂ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਵਿੱਚ ਪਹਿਲੇ ਅਜਿਹੇ ਮੰਤਰੀ ਹੋਣਗੇ ਜਿਨ੍ਹਾਂ ਨੇ ਪਾਰਲੀਮੈਂਟ ਵਿੱਚ ਖੇਤੀ ਬਿੱਲ ਪਾਸ ਹੋਣ ਤੇ ਆਪਣੀ ਸਰਕਾਰ ਤੋਂ ਅਸਤੀਫਾ ਦੇ ਦਿੱਤਾ ਤੇ ਕਿਸਾਨਾਂ ਦੇ ਹੱਕ ਵਿੱਚ ਖੜੇ ਹੋ ਕੇ ਉਹਨਾਂ ਦਾ ਬਿੱਲਾਂ ਦਾ ਵਿਰੋਧ ਵੀ ਕੀਤਾ।
ਸਹੀ ਐਫ ਆਈ ਆਰ ਦਰਜ ਕਰੇ, ਜਿਵੇਂ ਸ਼ੁਭਕਰਨ ਦੇ ਕੇਸ 'ਚ ਨਹੀਂ ਕਰ ਰਹੀ, ਕਿਉਂਕਿ ਇਹ ਸਾਰੇ ਵਾਕਿਆ ਪੰਜਾਬ 'ਚ ਹੋਏ ਆ। ਇਸ ਲਈ ਭਗਵੰਤ ਮਾਨ ਹਰਿਆਣੇ ਦੀ ਸਰਕਾਰ ਭਾਜਪਾ ਤੇ ਕੇਂਦਰ ਦੀ ਭਾਜਪਾ ਦੇ ਸਰਕਾਰ ਨਾਲ ਰਲਿਆ, ਇਸ ਗੱਲ ਦੀ ਵੀ ਕਿਸਾਨ ਭਰਾ ਚਰਚਾ ਕਰਨ।
ਜਿਹੜੀ ਦਾ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ 'ਚ ਪੈਰਾਮਿਲਟਰੀ ਫੋਰਸ ਡਿਪਲੋਏ ਕੀਤੀ ਗਈ ਹੈ, ਲਗਾਤਾਰ ਪੁਲਿਸ ਵੱਲੋਂ ਫਲੈਗ ਮਾਰਚ ਕੱਢੇ ਜਾ ਰਹੇ ਹੈ, ਪਰ ਅੱਜ ਦਿਨ ਦਿਹਾੜੇ ਤਰਨਤਾਰਨ ਰੋਡ ਤੇ ਬੈਂਕ 'ਚ ਲੁੱਟ ਹੋਈ ਹੈ। ਵੀਹ ਲੱਖ ਰੁਪਏ ਦੀ ਲੁੱਟ ਕਰਕੇ ਚਾਰ ਲੁਟੇਰੇ ਬੜੇ ਆਰਾਮ ਦੇ ਨਾਲ ਫਰਾਰ ਹੋਣ 'ਚ ਕਾਮਯਾਬ ਹੋ ਗਏ। ਇਹੋ ਜਿਹੇ ਲਾਅ ਐਂਡ ਆਰਡਰ ਬਾਰੇ ਕੀ ਕਹੋਗੇ?
ਦੇਖੋ, ਲਾਅ ਐਂਡ ਆਰਡਰ ਤਾਂ ਕੋਲੈਪਸ ਹੈ ਹੀ ਜੀ। ਭਗਵੰਤ ਮਾਨ ਦਾ ਇਹਦੇ 'ਚ ਕਿੱਡਾ ਵੱਡਾ ਫੇਲੀਅਰ ਹੈ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ। ਬਾਰ-ਬਾਰ ਲਾਅ ਐਂਡ ਆਰਡਰ ਦੀ ਤੁਸੀਂ ਕਾਹਦੀ ਕਰੋਗੇ? ਰੋਜ਼ ਤਾਂ ਇੱਥੇ ਜੇਲ੍ਹਾਂ ਤੋਂ ਤਾਂ ਲਾਰੈਂਸ ਬਿਸ਼ਨੋਈ ਇੰਟਰਵਿਊ ਦਿੰਦਾ, ਤੇ ਇਹ ਜਾ ਕੇ ਹਾਈ ਕੋਰਟ 'ਚ ਜਦੋਂ ਹਾਈ ਕੋਰਟ ਦੀ ਫਟਕਾਰ ਲੱਗਦੀ ਹੈ, ਉੱਥੇ ਵੀ ਜਾ ਕੇ ਐਫੀਡੇਵਿਟ ਦਿੰਦੇ ਕਿ ਸਾਨੂੰ ਲੱਗਦਾ ਹੈ। ਇਹ ਨਹੀਂ ਕਹਿੰਦੇ ਕਿ ਨਹੀਂ ਹੋਈ ਇੰਟਰਵਿਊ, ਸਾਨੂੰ ਲੱਗਦਾ ਹੈ ਕਿ ਇੱਥੇ ਨਹੀਂ ਹੋਈ। ਇਹ ਤਾਂ ਹਲੇ ਵੀ ਨਹੀਂ ਕਹਿ ਸਕਦੇ ਠੋਕ ਵਜਾ ਕੇ ਕਿ ਨਹੀਂ ਹੋਈ, ਕਿਉਂਕਿ ਇਹਨਾਂ ਨੂੰ ਪਤਾ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਹੋਈ ਹੈ। ਜੋ sidhu moosewala ਨਾਲ ਹੋਇਆ, ਜੋ ਪਟਿਆਲੇ 'ਚ ਕਾਲੀ ਦੇਵੀ ਮੰਦਿਰ ਦੇ ਜੋ ਉੱਥੇ ਹਾਲਾਤ ਬਣੇ, ਜਾਂ ਰੋਜ਼ ਲੁੱਟਾਂ ਖੋਹਾਂ ਦੇ ਫਿਰੌਤੀਆਂ ਦੇ ਕੇਸ ਚੱਲ ਰਹੇ, ਫੇਲੀਅਰ ਤਾਂ ਸਿੱਧਾ ਤੇ ਸਿੱਧਾ ਹੋਮ ਮਿਨਿਸਟਰ ਦਾ। ਔਰ ਹੋਮ ਮਿਨਿਸਟਰ ਸਾਹਿਬ ਦੀ ਦੇਖੋ, ਮੈਂ ਧੰਨਵਾਦੀ ਹਾਂ ਭਗਵੰਤ ਮਾਨ ਦਾ, ਉਹਨਾਂ ਦਾ ਇੰਟਰਵਿਊ ਹੈ ਅੰਗਰੇਜ਼ੀ ਅਖਬਾਰ 'ਚ ਦਿੱਤਾ, ਕਹਿੰਦੇ Centre using E D as a weapon to silence opposition. Bhai, centre ਤਾਂ ਈਡੀ ਨੂੰ ਵਰਤਦਾ ਤੇ ਤੂੰ ਵਿਜੀਲੈਂਸ ਨੂੰ ਵਰਤਦਾ। ਤੇ ਮੈਂ ਆਪਦੇ ਭਰਾ ਨੂੰ ਧੰਨਵਾਦ ਕਰਨਾ ਚਾਹੁੰਦਾ। ਦੇਖੋ, ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀ ਐਸਆਈਟੀ ਦੇ ਛੇ ਚੀਫ ਬਦਲਤੇ, ਔਰ ਮੈਂ ਤੁਹਾਨੂੰ ਕਹਿੰਦਾ ਸੀ ਐਸਆਈਟੀ ਦੇ ਹੱਕ 'ਚ ਕੁਝ ਨਹੀਂ, ਇਹ ਸਾਰਾ ਕੁਝ ਭਗਵੰਤ ਮਾਨ ਹੀ ਹੈ। ਔਰ ਕੱਲ੍ਹ ਉਹਨੇ ਆਪਦੇ ਇੰਟਰਵਿਊ 'ਚ ਮੰਨ ਲਿਆ, ਉਹਨੂੰ ਸਵਾਲ ਪੁੱਛਿਆ ਗਿਆ ਕਿ S A D leader Bikram Singh Majithia has been caught repeatedly by S I T in a drug case for which he was booked in twenty-one. But why have the authorities to fail a have failed to file a challan against him? ਹੁਣ ਜਵਾਬ ਸੁਣਿਓ। ਜਵਾਬ ਕਹਿੰਦਾ, the case got complicated during the time of Congress government. ਫਿਰ ਅੱਗੇ ਭਗਵੰਤ ਮਾਨ ਕਹਿੰਦਾ, there were many loose ends, ਮਤਲਬ ਕਿ ਕੇਸ ਬਣਦਾ ਨਹੀਂ ਸੀ, ਧੱਕੇ ਨਾਲ ਬਣਾਤਾ। ਜਿਹੜੀ ਗੱਲ ਮੈਂ ਕਹਿੰਦਾ ਸੀ ਕਿ ਸਿਆਸਤ ਤੋਂ ਪ੍ਰੇਰਿਤ ਹੈ, ਅੱਜ ਭਗਵੰਤ ਮਾਨ ਕਹਿ ਰਿਹਾ। ਅੱਗੇ ਕੀ ਕਹਿੰਦਾ? ਕਹਿੰਦਾ, we are rewriting case file. ਹੁਣ ਮੈਨੂੰ ਨਹੀਂ ਪਤਾ ਸੀਗਾ ਕਿ ਕੇਸ ਫਾਈਲ ਵੀ ਇਹ ਰੀਰਾਈਟ ਹੋ ਸਕਦੀਆਂ ਬਾਰਾਂ ਸਾਲ ਮਗਰੋਂ, ਇਲੀਗੈਲਿਟੀ ਵੱਡੀ।
ਫਿਰੋਜ਼ਪੁਰ ਪੁਲਿਸ ਨੇ ਚਾਰ ਘੰਟਿਆਂ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਲੁਟੇਰਿਆਂ ਨੂੰ ਲੁੱਟੀ ਹੋਈ ਰਕਮ ਸਮੇਤ ਕਾਬੂ ਕੀਤਾ ਤੇ ਪੁਲਿਸ ਨੇ ਇਸ ਮਾਮਲੇ ਨੂੰ ਮਹਿਜ਼ ਚਾਰ ਘੰਟਿਆਂ ਵਿੱਚ ਸੁਲਝਾ ਲਿਆ।
ਸਾਨੂੰ ਵੀ ਖਬਰ ਮਿਲੀ ਸੀਗੀ ਕਿ ਇੱਕ ਕੁੜੀ ਸੀ, ਉਸਦਾ ਪਰਸ ਸਨੈਚ ਕੀਤਾ ਗਿਆ ਹੈ ਔਰ ਪਰਸ ਦੇ ਵਿੱਚ ਇੱਕ ਲੱਖ ਸੱਠ ਹਜ਼ਾਰ ਰੁਪਏ ਹੈ।
ਔਰ ਬਹੁਤ ਹੀ ਸਵਿਫਟ ਐਕਸ਼ਨ ਦਿਖਾਉਂਦੇ ਹੋਏ ਸਿਟੀ ਫਿਰੋਜ਼ਪੁਰ ਥਾਣੇ ਨੇ ਡਿਪਟੀ ਐਸਪੀ ਸਿਟੀ ਸੁਖਵਿੰਦਰ ਸਿੰਘ ਜੀ ਕੇ ਅੰਦਰ ਅ, ਬਹੁਤ ਵਧੀਆ ਐਕਸ਼ਨ ਕੀਤਾ ਔਰ ਵਿਦਇਨ ਚਾਰ ਆਵਰਸ ਚੋਰੀ ਡਿਟੈਕਟ ਵੀ ਕੀਤੀ, ਬੰਦੇ ਨੂੰ ਟਰੇਸ ਵੀ ਕੀਤਾ ਔਰ ਪੂਰੇ ਪੂਰੇ ਜਿਹੜੀ ਵੀ ਰਿਕਵਰੀ ਹੈ ਉਹ ਵੀ ਫੁੱਲੀ ਕੀਤੀ। ਤੋ ਇਸ ਦੌਰਾਨ ਜਿਵੇਂ ਜੈਸੇ ਹੀ ਸਾਨੂੰ ਖਬਰ ਮਿਲੀ, ਸਾਡੀ ਪੁਲਿਸ ਉੱਥੇ ਇਮੀਡੀਏਟਲੀ ਪਹੁੰਚੀ। ਉਹਨਾਂ ਨੇ ਵਹਾਂ ਦੇ ਸੀਸੀਟੀਵੀ ਕੈਮਰੇ ਚੈੱਕ ਕੀਏ ਔਰ ਪੂਰੀ ਸਟੋਰੀ ਅਨਕਵਰ ਕੀ। ਉਸ ਤੋਂ ਪਤਾ ਇਹ ਚਲਾ ਕਿ ਜਿਹੜੇ ਇਹ ਦੋਸ਼ੀ ਨੇ, ਇਹ ਉਸਦੇ ਜਿਹੜੀ ਕੁੜੀ ਸੀਗੀ, ਉਸਦੇ ਮਾਪਿਓ ਨੇ ਬੈਂਕ ਤੋਂ ਇਹ ਪੈਸੇ ਨਿਕਾਲੇ ਸੀਗੇ। ਪੈਸੇ ਕੱਢਣੇ ਤੋਂ ਬਾਅਦ ਇਹਨੇ ਮਾਪਿਓ ਨੇ ਆਪਣੀ ਕੁੜੀ ਨੂੰ ਇਹ ਪੈਸੇ ਦਿੱਤੇ ਸੀਗੇ। ਜਿਹੜੇ ਸਾਡੇ ਅਕਿਊਜ਼ਡ ਹੈ, ਉਹ ਇਹਨਾਂ ਦਾ ਬੈਂਕ ਦੇ ਵੀ ਰੇਕੀ ਕਰ ਰਹੇ ਸੀਗੇ, ਇਹਨਾਂ ਨੂੰ ਕੰਟੀਨਿਊਸ ਫੋਲੋ ਅਪ ਕਰਦੇ ਰਹੇ ਔਰ ਜਿਵੇਂ ਹੀ ਉਹਨੂੰ ਮੌਕਾ ਮਿਲਿਆ, ਉਹਨਾਂ ਨੇ ਕੁੜੀ ਦਾ ਪਰਸ ਸਨੈਚ ਕਰ ਲਿੱਤਾ। ਸਾਨੂੰ ਜਬ ਖਬਰ ਮਿਲੀ, ਉਸ ਤੋਂ ਬਾਅਦ ਅਸੀਂ ਪੂਰੇ ਸ਼ਹਿਰ ਦੀ ਸਿਟੀ ਸੀਲਿੰਗ ਕੀਤੀ ਤੇ ਨਾਲ ਨਾਲ ਤੇ ਪੂਰੇ ਫਿਰੋਜ਼ਪੁਰ ਸੇ ਜਿੰਨੇ ਵੀ ਐਗਜ਼ਿਟ ਰੂਟਸ ਹੈ, ਹਰ ਪੀਐਸ ਦੇ ਅੰਦਰ ਉਹ ਵੀ ਲਗਾਏ ਗਏ। ਜਿਹੜੀ ਇੱਕ ਪੂਰੀ ਟੀਮ ਬਣਾਈ ਗਈ, S H O city, S H O R F K, S H O Mallanwala ਔਰ ਇਨ ਤਿੰਨੋਂ ਨੇ ਬਹੁਤ ਹੀ ਵਧੀਆ ਕੰਮ ਕੀਤਾ। ਕੈਮਰੇ ਵੀ ਚੈੱਕ ਕੀਤੇ ਤੇ ਪੂਰੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਚੈੱਕ ਕੀਤੇ ਔਰ ਜਿਹੜੇ ਡਿਸਕ੍ਰਿਪਸ਼ਨ ਸਾਨੂੰ ਮਿਲੇ, ਉਸ ਤਰ੍ਹਾਂ ਦੀ ਜਿਹੜੀ ਵੀ ਮੋਟਰਸਾਈਕਲਸ ਔਰ ਬਾਈਕਸ ਸੀ, ਉਹ ਸਾਰੀ ਚੈੱਕ ਕੀਤੀ ਗਈ ਔਰ ਇਨ ਬੰਦੋਂ ਨੂੰ ਫੜਿਆ ਗਿਆ। ਜਿਹੜੇ ਦੋ ਦੋਸ਼ੀ ਹੈ, उनमें से एक ਲਵਪ੍ਰੀਤ ਸਿੰਘ ਹੈ, ਜਿਹੜੀ ਜਿਸ ਦੀ ਉਮਰ ਸਤਾਈ ਸਾਲ ਹੈ, ਉਸ ਤੇ ਪੁਰਾਣੇ ਤਿੰਨ ਪਰਚੇ ਦਰਜ ਨੇ ਤੇ ਦੂਜਾ ਜਿਹੜਾ ਦੋਸ਼ੀ ਹੈ ਗੁਲਸ਼ਨ, ਉਸ ਦੀ ਉਮਰ ਸਤਾਈ ਸਾਲ ਹੈ ਔਰ ਪੁਰਾਣੇ ਛੇ ਪਰਚੇ ਦਰਜ ਨੇ।
ਇਹ ਮੈਮ ਕਿੱਦਾਂ ਪਤਾ ਲੱਗਿਆ ਜੀ ਅ, ਔਰ ਕਿੰਨੇ ਪੈਸੇ ਹੈਗੇ ਸੀਗੇ ਜਿਹੜੇ ਇਹਨਾਂ ਨੂੰ?
ਕਿਹੜਾ ਬੈਂਕ ਬੈਂਕ ਕਿਹੜਾ ਸੀ?
ਜਿਹੜਾ ਬੈਂਕ ਹੈ ਉਹ ਐਸ ਬੀ ਐਸ ਬੈਂਕ ਹੈ ਔਰ ਇਹ ਦੋਸ਼ੀ ਦਾ ਪੂਰਾ ਡਿਸਕ੍ਰਿਪਸ਼ਨ ਅਸੀਂ ਪੂਰੇ ਸੀਸੀਟੀਵੀ, ਜਿਵੇਂ ਮੈਂਨੇ ਤੁਹਾਨੂੰ ਕਿਹਾ, ਐਸਐਚਓ ਸਿਟੀ ਤੇ ਐਸਐਚਓ ਮੱਲਾਵਾਲਾ ਨੇ ਬਹੁਤ ਵਧੀਆ ਕੰਮ ਕੀਤਾ। ਇਹਨਾਂ ਦੀ ਜਿਹੜੀ ਟੀਮ ਦਾ ਗਠਨ ਕੀਤਾ ਗਿਆ, ਸੀਸੀਟੀਵੀ ਕੈਮਰੇ ਵੀ ਚੈੱਕ ਕੀਏ, ਬੈਕਵਰਡ ਤੇ ਫਾਰਵਰਡ ਲਿੰਕੇਜਸ ਵੀ ਚੈੱਕ ਕੀਏ ਔਰ ਪੂਰੇ ਸ਼ਹਿਰ ਦੀ ਤੇ ਪੂਰੇ ਡਿਸਟ੍ਰਿਕਟ ਦੀ ਵੀ ਸੀਲਿੰਗ ਕੀਤੀ ਔਰ ਇਹ ਸਾਰਾ ਵਿਦਇਨ ਟੂ ਆਵਰਸ ਕੀਤਾ ਗਿਆ ਜੀ।
ਮੈਮ,
ਬੈਂਕ ਦੇ ਅੰਦਰ ਬੈਠ ਕੇ ਰੇਕੀ ਕਰਦੇ ਸੀ ਉਹ ਬਾਹਰ ਬਾਹਰ ਕਰਦੇ ਸੀ?
ਹਾਂਜੀ, ਜਿਹੜਾ ਹੁਣ ਤੱਕ ਪਤਾ ਚੱਲਾ ਇਹ ਬੈਂਕ ਦੇ ਅੰਦਰ ਬੈਠ ਕੇ ਰੇਕੀ ਕਰ ਰਹੇ ਸੀਗੇ ਔਰ ਉਸ ਤੋਂ ਬਾਅਦ ਜਬ ਇਹਨਾਂ ਨੇ ਦੇਖਿਆ ਕਿ ਇਹ ਜਿਹੜੇ ਦੋਨੋਂ ਬਜ਼ੁਰਗ ਹੈ, ਇਹਨਾਂ ਨੇ ਪੈਸੇ ਨਿਕਾਲੇ ਤੇ ਇਹਨਾਂ ਨੇ ਇਹਨਾਂ ਨੂੰ ਟਾਰਗੇਟ ਕਰਦੇ ਹੋਏ ਇਹਨਾਂ ਦਾ ਪੂਰਾ ਪੂਰਾ ਪਿੱਛਾ ਕੀਤਾ ਜੀ।
ਮੈਮ, ਪਹਿਲੇ ਵੀ ਇਹ ਅ, ਬੈਂਕਾਂ ਦੇ ਟਾਰਗੇਟ ਕਰਦੇ ਸੀ?
ਦੇਖੀਏ, ਇਹ ਹੁਣੇ ਅਸੀਂ ਸਾਰਾ ਕੁਝ ਉਹ ਕਰ ਰਹੇ ਨੇ, ਪਤਾ ਕਰ ਰਹੇ ਨੇ।
ਪਹਿਲੇ ਵੀ ਮਾਮਲੇ ਦੇ।
ਹੁਣ ਇਹਨਾਂ ਦੇ ਜਿਹੜੇ ਪੁਰਾਣੇ ਪਰਚੇ ਨੇ, ਉਹ ਸਾਰੇ ਸਾਹਮਣੇ ਆਏ।
ਸਰ ਕੀ ਇਹ
ਪੁਰਾਣੇ ਇਹਨਾਂ ਦਾ ਕੀ ਐਮਓ ਸੀਗਾ ਤੇ ਨਇਆ ਕੀ ਐਮਓ ਹੈ, ਉਹ ਵੀ ਅਸੀਂ ਕੰਪੇਅਰ ਕਰਕੇ ਦੱਸਾਂਗੇ ਜੀ।
ਪਹਿਲੇ ਵੀ ਮੁਕੱਦਮੇ ਦਰਜ ਹੈਗੇ ਨੇ ਵੈਸੇ ਇਹਨਾਂ ਦੇ?
ਸਰ ਕੀ ਇਹ
ਹਾਂਜੀ, ਜਿਵੇਂ ਮੈਂਨੇ ਤੁਹਾਨੂੰ ਕਿਹਾ, ਜੋ ਲਵਪ੍ਰੀਤ ਹੈ ਜਿਸ ਦੀ ਉਮਰ ਤੇਈ ਸਾਲ ਹੈ, ਉਸ पे तीन ਮੁਕੱਦਮੇ ਦਰਜ ਹੈ ਤੇ ਜੋ ਗੁਲਸ਼ਨ ਹੈ ਸੈਕੰਡ ਅਕਿਊਜ਼ਡ, ਜਿਸ ਦੀ ਉਮਰ ਸਤਾਈ ਸਾਲ ਹੈ, ਉਸ पे ਛੇ ਮੁਕੱਦਮੇ ਦਰਜ ਨੇ।
ਸਰ, ਕੀ ਇਹ ਦੋਵੇਂ ਕਰਦੇ ਸੀ ਜਾਂ ਇਹਨਾਂ ਨੇ ਅਗਲਾ ਵੀ ਗਰੋਹ ਬਣਾਇਆ ਹੋਇਆ ਕੋਈ ਹੋਰ?
ਨਹੀਂ, ਹੁਣੇ ਤੇ ਇਨ ਦੋਨੋਂ ਦਾ ਹੀ ਸਾਹਮਣੇ ਆਇਆ ਹੈ। ਇਹ ਦੋਨੋਂ ਮਿਲ ਕੇ ਜਿਹੜੀ ਬਾਈਕ ਵਗੈਰਾ ਹੈ, ਪਹਿਲੇ ਉਹ ਵੀ ਚੁਰਾਉਂਦੇ ਸੀਗੇ। ਉਸ ਤੋਂ ਬਾਅਦ ਇਹ ਜਾ ਕੇ ਇਮੀਡੀਏਟਲੀ ਲੋਗੋਂ ਨੂੰ ਅਲੱਗ-ਅਲੱਗ ਜਗ੍ਹਾ ਤੇ ਟਾਰਗੇਟ ਕਰਕੇ ਫਿਰ ਉਨਸੇ ਪੈਸੇ ਸਨੈਚਿੰਗ ਕਰਦੇ ਸੀਗੇ, ਪਰਸ ਸਨੈਚਿੰਗ ਕਰਦੇ ਸੀਗੇ।
ਕਿੰਨੇ ਘੰਟਿਆਂ ਦੇ ਵਿੱਚ ਇਹ ਮੈਮ ਸੋਲਵ ਕੀਤੀ ਹੈਗੀ ਹੈ?
ਅਸੀਂ ਇਹ ਟੋਟਲ ਚਾਰ ਆਵਰਸ ਦੇ ਵਿਦਇਨ ਸੋਲਵ ਕੀਤੀ ਹੈ। ਜਿਵੇਂ ਹੀ ਸਾਨੂੰ ਖਬਰ ਮਿਲੀ, ਉਸ ਤੋਂ ਬਾਅਦ ਦੇ ਦੋ ਘੰਟੇ ਲਗਾ ਕੇ ਸਾਰੀ ਸੀਲਿੰਗ ਕਰਕੇ, ਸਾਰੇ ਸੀਸੀਟੀਵੀ ਕੈਮਰਾ ਚੈੱਕ ਕਰਕੇ ਤੇ forward and backward linkages check ਕੀਤੇ ਗਏ ਹੈ ਜੀ।
ਇਹ ਕਿਹੜੇ ਇਲਾਕੇ ਤੋਂ ਫੜੇ ਗਏ?
ਰੁਪੀ ਟੋਟਲ ਇੱਕ ਲੱਖ ਸੱਠ ਹਜ਼ਾਰ ਰੁਪਏ।
ਇਹਨੇ ਕਿਹੜੇ ਇਲਾਕੇ ਤੋਂ ਜਿਹੜੇ ਫੜੇ ਗਏ ਆ ਦੋਸ਼ੀ?
ਇਹ ਸਿਟੀ ਤੋਂ ਬਾਹਰ ਜਿਹੜੇ ਨਾਕੇ ਸੀਗੇ, ਉਸ ਤੋਂ ਫੜੇ ਗਏ ਹੈ ਜੀ।
ਮੈਮ, ਇਹਨਾਂ ਤੋਂ ਕੋਈ ਵਗੈਰਾ ਤੋਂ ਨਹੀਂ ਅਹ,
ਨਹੀਂ, ਹੁਣ ਤੱਕ ਬਰਾਮਦ ਨਹੀਂ ਹੁਆ ਹੈ, ਬਟ ਸਾਡੀ ਤਫਤੀਸ਼ ਜਾਰੀ ਹੈ, ਪੁੱਛਗਿੱਛ ਜਾਰੀ ਹੈ। ਜੋ ਵੀ ਤੱਥ ਸਾਹਮਣੇ ਆਏਂਗੇ, ਉਹ ਸਫਾ ਮਿਸਲ ਵੀ ਲਾਏ ਜਾਏਂਗੇ ਤੇ ਅਸੀਂ ਤੁਹਾਨੂੰ ਵੀ ਦੱਸਾਂਗੇ ਜੀ।
Thank you ma'am.
Lok Sabha ਚੋਣਾਂ ਨੂੰ ਅਮਨ ਸ਼ਾਂਤੀ ਨਾਲ ਨੇਪਰੇ ਚਾੜ੍ਹਨ ਦੇ ਉਦੇਸ਼ ਦੀ ਪੂਰਤੀ ਵਾਸਤੇ ਸ਼੍ਰੀ ਮੁਕਤਸਰ ਸਾਹਿਬ ਦੀ ਥਾਣਾ ਸਿਟੀ ਪੁਲਿਸ ਨੇ ਅੱਜ ਐਤਵਾਰ ਵਾਲੇ ਦਿਨ ਚੜ੍ਹਦੀ ਸਵੇਰੀ ਸ਼ੱਕੀ ਵਿਅਕਤੀਆਂ ਤੇ ਪਹਿਲਾਂ ਤੋਂ ਹੀ ਗੰਭੀਰ ਅਪਰਾਧਿਕ ਮੁਕੱਦਮਿਆਂ ਵਿੱਚ ਨਾਮਜ਼ਦ ਲੋਕਾਂ ਦੇ ਘਰਾਂ ਵਿੱਚ ਅਚਾਨਕ ਛਾਪੇਮਾਰੀ ਕੀਤੀ।
ਇੱਕ ਕਾਸੋ ਆਪਰੇਸ਼ਨ ਜਿਹੜਾ ਅਸੀਂ ਅ, ਮੁਕਤਸਰ ਸਿਟੀ ਦੇ ਏਰੀਏ 'ਚ ਚਲਾ ਰਹੇ ਹਾਂ, ਜਿਸ ਦੇ ਵਿੱਚ ਜਿਹੜਾ ਹੈਗਾ ਨਸ਼ਾ ਤਸਕਰਾਂ, ਖਾਸ ਕਰਕੇ ਜਿਹੜੇ ਐਕਸਾਈਜ਼ ਦੇ ਨਸ਼ਾ ਤਸਕਰ ਨੇ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿੰਨੇ ਵੀ ਕੋਈ ਮਾੜੇ ਅਨਸਰ ਹੈਗੇ ਆ, ਸਾਰਿਆਂ ਦੇ ਜਿਨ੍ਹਾਂ ਦੇ ਪਰਚੇ ਪਹਿਲਾਂ ਦਰਜ ਨੇ, ਉਹਨਾਂ ਦੇ ਜਿਹੜੇ ਘਰਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ ਅੱਜ। ਜਾਂ ਤਾਂ ਸਾ ਜਿਹੜਾ ਹੈਗਾ ਇੱਥੋਂ ਜਿਹੜਾ ਆਪਣਾ ਕੰਮ ਛੱਡ ਦੇਣ ਜਾਂ ਫਿਰ ਜਿਹੜਾ ਮੁਕਤਸਰ ਸ਼ਹਿਰ ਛੱਡ ਦੇਣ। ਲੋਕਾਂ ਨੂੰ ਇਹੀ ਅਪੀਲ ਹੈ ਵੀ ਜਿਹੜਾ ਸਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਕਰਨ। ਕੋਈ ਅ, ਨਸ਼ੇ ਦੀ ਤਸਕਰੀ ਕਰਦਾ, ਕੋਈ ਸਮਗਲ ਕਰਦਾ, ਤੇ ਸਾਨੂੰ ਵੱਧ ਤੋਂ ਵੱਧ ਜਿਹੜੀ ਇਨਫੋਰਮੇਸ਼ਨ ਦੇਣ। ਉਹਨਾਂ ਦਾ ਜਿਹੜੀ ਹੈਗੀ ਹੈ ਅ, ਨਾਂ ਪਤਾ ਜਿਹੜਾ ਹੈਗਾ ਉਹਨਾਂ ਦਾ ਸੀਕ੍ਰੇਟ ਰੱਖਿਆ ਜਾਏਗਾ।
ਗਿੱਦੜਬਾਹਾ ਵਿੱਚ ਆਉਣ ਵਾਲੀਆਂ ਚੋਣਾਂ ਵਿੱਚ ਭਾਜਪਾ ਨੂੰ ਹੋਣਾ ਪੈ ਸਕਦਾ ਹੈ ਕਿਸਾਨਾਂ ਦੇ ਗੁੱਸੇ ਦਾ ਸ਼ਿਕਾਰ। ਪਿੰਡ ਭਾਰੂ ਤੋਂ ਬਾਅਦ ਦੌਲਾ ਪਿੰਡ ਵਿੱਚ ਲੱਗੇ ਬੀਜੇਪੀ ਖਿਲਾਫ ਚੇਤਾਵਨੀ ਬੋਰਡ। ਜੇਕਰ ਕਿਸਾਨ ਦਿੱਲੀ ਨਹੀਂ ਜਾ ਸਕਦੇ ਤਾਂ ਭਾਜਪਾ ਵਾਲੇ ਪਿੰਡਾਂ ਵਿੱਚ ਨਹੀਂ ਆ ਸਕਦੇ। ਪਿੰਡ ਵਾਸੀ ਅੱਜ ਸਮੂਹ ਨਗਰ ਪਿੰਡ ਦੋਲਾ ਵੱਲੋਂ ਭਾਰੀ ਜਨ ਭਾਰਤੀ ਜਨਤਾ ਪਾਰਟੀ ਦਾ ਪੂਰਨ ਤੌਰ ਤੇ ਪਿੰਡ ਦੋਲਾ ਵੱਲੋਂ ਬਾਈਕਾਟ ਕੀਤਾ ਜਾਂਦਾ ਹੈ।
ਨਾਮ ਗੁਰਸੇਵਕ ਸਿੰਘ ਦੌਲਾ, ਭਾਰਤੀ ਕਿਸਾਨ ਯੂਨੀਅਨ ਮਾਨਸਾ, ਬਲਾਕ ਗਿੱਦੜਬਾਹਾ। ਸੋ ਅੱਜ ਅਸੀਂ ਪਿੰਡ ਦੌਲਾ ਦੇ ਵਿੱਚ ਬੋਰਡ ਲਗਾਏ ਆ ਕਿ ਵੀ ਬੀਜੇਪੀ ਦਾ ਕੋਈ ਵੀ ਲੀਡਰ ਆ ਜੇ ਜਿਹੜਾ ਉਹ ਪਿੰਡ ਦੌਲਾ ਦੇ ਵਿੱਚ ਨਹੀਂ ਵੜਨ ਦਿੱਤਾ ਜਾਊਗਾ ਤੇ ਉਸ ਦਾ ਪੂਰਾ ਪੂਰਨ ਪੂਰਨ ਤੌਰ ਤੇ ਪਿੰਡ ਦੌਲਾ ਵੱਲੋਂ ਬਾਈਕਾਟ ਕੀਤਾ ਜਾਂਦਾ। ਜੇ ਕਿਸਾਨਾਂ ਦਾ ਦਿੱਲੀ ਜਾਣਾ ਮਨਾ ਹੈ ਤਾਂ ਬੀਜੇਪੀ ਦਾ ਪੰਜਾਬ ਦੇ ਪਿੰਡਾਂ ਦੇ ਵਿੱਚ ਆਉਣਾ ਵੀ ਮਨਾ ਹੈ, ਕਿਉਂਕਿ ਜੋ ਪਿਛਲੇ ਸਾਲ ਤੋਂ ਅਸੀਂ ਅੰਦੋਲਨ ਇੱਕ ਜਿੱਤ ਕੇ ਆਏ ਸੀਗੇ, ਤਿੰਨ ਕਾਲੇ ਕਾਨੂੰਨ ਜੋ ਵਾਪਸ ਕਰਾ ਕੇ ਆਏ ਸੀ, ਉਹਨਾਂ ਦੇ ਵਿੱਚ ਜੋ ਮੰਗਾਂ ਉਹਨਾਂ ਨੇ ਪੈਂਡਿੰਗ ਰੱਖੀਆਂ ਗਈਆਂ ਸੀ ਕਿ ਐਮਐਸਪੀ ਤੇ ਜਿਹੜਾ ਹੈਗਾ ਅਸੀਂ ਇੱਕ ਕਮੇਟੀ ਬਣਾਵਾਂਗੇ ਤੇ ਬਾਕੀ ਜੋ ਯੂਪੀ ਦੇ ਵਿੱਚ ਸਾਡੇ ਕਿਸਾਨਾਂ ਦੇ ਉੱਪਰ ਜੋ ਜੀਪ ਚੜ੍ਹਾ ਕੇ ਉਹਨਾਂ ਨੂੰ ਕੁਚਲ ਦਿੱਤਾ ਗਿਆ ਸੀ, ਉਹਨਾਂ ਦੇ ਦੋਸ਼ੀਆਂ ਨੂੰ ਵੀ ਸਜ਼ਾਵਾਂ ਨਹੀਂ ਦਿੱਤੀਆਂ, ਤੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਜਿਵੇਂ ਆਪਣੇ ਖਨੌਰੀ ਬਾਰਡਰ ਤੇ ਹਰਿਆਣੇ ਦੇ ਉੱਤੇ ਜੋ ਤਸ਼ੱਦਦ ਬੀਜੇਪੀ ਸਰਕਾਰ ਵੱਲੋਂ ਸਾਡੇ ਕਿਸਾਨਾਂ ਤੇ ਕੀਤਾ ਗਿਆ, ਤਾਂ ਉਹਦੇ ਨੂੰ ਨਜ਼ਰ ਰੱਖਦੇ ਹੋਏ ਅੱਜ ਅਸੀਂ ਪਿੰਡ ਦੌਲਾ ਵੱਲੋਂ ਸਾਰੇ ਹੀ ਸਹਿਯੋਗ ਦੇ ਨਾਲ ਪਿੰਡ ਦੌਲਾ ਦੇ ਨਗਰ ਨਿਵਾਸੀਆਂ ਵੱਲੋਂ ਬੀਜੇਪੀ ਦਾ ਪੂਰਨ ਤੌਰ ਤੇ ਜਿਹੜਾ ਹੈਗਾ ਬਾਈਕਾਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਾਜ਼ਿਲਕਾ ਦੇ ਰੇਲਵੇ ਸਟੇਸ਼ਨ ਤੇ ਈ ਰਿਕਸ਼ਾ ਚਾਲਕਾਂ ਦੀ ਡੀਜ਼ਲ ਆਟੋ ਰਿਕਸ਼ਾ ਚਾਲਕਾਂ ਵੱਲੋਂ ਬੁਰੀ ਤਰ੍ਹਾਂ ਨਾਲ ਮਾਰ ਕੁਟਾਈ ਕੀਤੀ ਗਈ। ਇਸ ਦੌਰਾਨ ਦੋ ਈ ਰਿਕਸ਼ਾ ਚਾਲਕ ਜ਼ਖਮੀ ਵੀ ਹੋਏ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਫਾਜ਼ਿਲਕਾ ਵਿੱਚ ਦਾਖਲ ਕਰਵਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਜ਼ਖਮੀ ਈ ਰਿਕਸ਼ਾ ਚਾਲਕ ਮਹਿੰਦਰ ਸਿੰਘ ਅਤੇ ਪ੍ਰਦੀਪ ਕੁਮਾਰ ਨੇ ਦੱਸਿਆ ਕਿ ਬੀਤੀ ਸ਼ਾਮ ਰੇਲਵੇ ਸਟੇਸ਼ਨ ਫਾਜ਼ਿਲਕਾ ਤੇ ਉਹਨਾਂ ਦਾ ਸਵਾਰੀ ਚੜਾਉਣ ਨੂੰ ਲੈ ਕੇ ਡੀਜ਼ਲ ਆਟੋ ਰਿਕਸ਼ਾ ਚਾਲਕਾਂ ਨਾਲ ਵਿਵਾਦ ਹੋ ਗਿਆ ਸੀ ਤੇ ਉਹਨਾਂ ਦੀ ਈ ਰਿਕਸ਼ਾ ਦਾ ਕਿਰਾਇਆ ਘੱਟ ਹੋਣ ਕਾਰਨ ਸਵਾਰੀ ਉਹਨਾਂ ਦੇ ਈ ਰਿਕਸ਼ਾ ਤੇ ਜਾਣਾ ਚਾਹੁੰਦੀ ਸੀ। ਇਸ ਦੌਰਾਨ ਉੱਥੇ ਮੌਜੂਦ ਆਟੋ ਰਿਕਸ਼ਾ ਚਾਲਕਾਂ ਨਾਲ ਇਹ ਗੱਲ ਨੂੰ ਲੈ ਕੇ ਕਹਾਸੁਣੀ ਹੋ ਗਈ, ਜਿਸ ਤੋਂ ਬਾਅਦ ਇੱਕ ਵਾਰ ਇਹ ਮਾਮਲਾ ਉੱਥੇ ਖਤਮ ਹੋ ਗਿਆ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨ ਦੇ ਮਕਸਦ ਤਹਿਤ ਐਸਐਸਪੀ ਗੁਰਦਾਸਪੁਰ ਹਰੀਸ਼ ਦਿਆਮਾ ਦੀ ਅਗਵਾਈ ਹੇਠ ਅੱਜ punjab police ਅਤੇ ਬੀਐਸਐਫ ਦੇ ਜਵਾਨਾਂ ਵੱਲੋਂ ਸਰਹੱਦੀ ਖੇਤਰਾਂ ਬਹਿਰਾਮਪੁਰ, ਦੁਰਾਗਲਾ ਆਦਿ ਵਿਖੇ ਫਲੈਗ ਮਾਰਚ ਕੱਢਿਆ ਗਿਆ ਤੇ ਫਲੈਗ ਮਾਰਚ ਥਾਣਾ ਬਹਿਰਾਮਪੁਰ ਤੋਂ ਸ਼ੁਰੂ ਹੋਇਆ।
ਦੇ ਵਿੱਚ ਫਲੈਗ ਮਾਰਚ ਅਸੀਂ ਸ਼ੁਰੂ ਕਰ ਰਹੇ ਹਨ। ਅ, ਇੱਥੋਂ ਸਾਡੇ ਕੋਲ ਬੀਐਸਐਫ ਦੀ ਵੀ ਜਿਹੜੀ ਪਲਟੂਨਸ ਹੈਗੀ ਉਹ ਵੀ ਹੈ ਤੇ ਐਸਐਸਜੀ ਦੀ ਔਰ ਡਿਸਟ੍ਰਿਕਟ ਪੁਲਿਸ ਦੀ ਫੋਰਸ ਜਿਹੜੀ ਉਹ ਵੀ ਮੌਜੂਦ ਹਨ। ਅ, ਅਸੀਂ ਇੱਥੋਂ ਸਟਾਰਟ ਕਰਕੇ ਬਹਿਰਾਮਪੁਰ ਜਿਹੜਾ ਟਾਊਨ ਹੈ, ਉੱਥੋਂ ਫਲੈਗ ਮਾਰਚ ਸ਼ੁਰੂ ਕਰਾਂਗੇ ਤੇ ਬਾਰਡਰ ਦੇ ਜਿੰਨੇ ਵੀ ਅ, ਨਾਕੇ ਹੈ, ਸੈਕੰਡ ਲਾਈਨ ਆਫ ਡਿਫੈਂਸ ਦੇ ਨਾਕੇ ਹੈ, ਉਹ ਸਾਰੇ ਕਵਰ ਕਰਾਂਗੇ ਤੇ ਜਿਹੜੇ ਮੇਨ ਜੰਕਸ਼ਨਸ ਹੈਗੇ ਜਿੱਥੇ ਆਪਣੀ ਸੜਕ ਬਾਰਡਰ ਦੇ ਪੈਰਲਲ ਚੱਲਦੀ ਹੈ, ਉਹ ਪੂਰੀ ਕਵਰ ਕਰਦੇ ਹੋਏ ਅਸੀਂ ਇਹਨੂੰ ਦੁਰੰਗਲਾ ਦੇ ਵਿੱਚ ਕੰਪਲੀਟ ਕਰਾਂਗੇ। ਅ, ਸਾਡੀ ਗਿਣਤੀ ਆਪਟੀਮਮ ਹੀ ਹੈਗੀ। ਆਲਰੇਡੀ ਦਸ ਸਾਡੇ ਸੈਕੰਡ ਲਾਈਨ ਆਫ ਡਿਫੈਂਸ ਨਾਕੇ ਜਿਹੜੇ ਹੈਗੇ ਉਹ ਆਪਰੇਸ਼ਨਲ ਹੈ। ਅਸੀਂ ਉਹਨੂੰ ਸਟਰੈਂਥਨ ਕੀਤਾ ਹੈ ਔਰ ਬੀਐਸਐਫ ਦੇ ਨਾਲ ਹੁਣ ਜੁਆਇੰਟ ਪੈਟਰੋਲਿੰਗ ਕੀਤੀ ਜਾ ਰਹੀ ਹੈ। ਇਸ ਜੁਆਇੰਟ ਪੈਟਰੋਲਿੰਗ ਦਾ ਪਰਪਸ ਇਹੀ ਹੈ ਕਿ ਸਾਡੀ ਜਿਹੜੀ ਇਨਫੋਰਮੇਸ਼ਨ ਹੈ ਜਿਹੜੀ ਉਹ ਸਾਂਝੀ ਹੋਣੀ ਚਾਹੀਦੀ ਹੈ, ਤਾਂ ਕਿ ਕਿੱਥੇ ਵੀ ਕੋਈ ਇਨਪੁਟ ਆਂਦੀ ਹੈ ਤਾਂ ਉਹਨਾਂ ਨੂੰ ਵੀ ਪਤਾ ਹੋਊਗਾ ਕਿ ਕਿੱਥੇ ਇਹਦੇ ਤੇ ਵਰਕ ਕਰਨਾ ਹੈ, ਸਾਨੂੰ ਵੀ ਪਤਾ ਹੁੰਦਾ ਹੈ। ਅਸੀਂ ਕੋਆਰਡੀਨੇਸ਼ਨ ਦੇ ਨਾਲ ਕੰਮ ਕਰਾਂਗੇ ਤੇ ਲੋਕਾਂ ਦੇ ਵਿੱਚ ਵੀ ਇੱਕ ਚੰਗਾ ਮੈਸੇਜ ਜਾਏਗਾ ਇਸ ਦੇ ਨਾਲ, ਐਂਡ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈਗੇ ਜਿਹੜੇ ਚੁਣਾਵ ਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਹੈ ਜਾਂ ਫਿਰ ਅਕ੍ਰੋਸ ਦਾ ਬਾਰਡਰ ਆਪਣੇ ਦੁਸ਼ਮਣ ਹੈਗੇ, ਤਾਂ ਉਹਨਾਂ ਨੂੰ ਵੀ ਇੱਕ ਅ, ਇਸ ਚੀਜ਼ ਦਾ ਚੰਗਾ ਮੈਸੇਜ ਰਹੇਗਾ ਕਿ ਫੋਰਸ ਪੂਰੀ ਤਰ੍ਹਾਂ ਮੁਸਤੈਦ ਹੈ ਤੇ ਆਪਣੇ ਬਾਰਡਰ ਸਿਕਿਉਰ ਹੈ।
ਲੋਕ ਸਭਾ ਚੋਣਾਂ ਦੇ ਚਲਦੇ ਪੁਲਿਸ ਪ੍ਰਸ਼ਾਸਨ ਪੱਬਾ ਭਾਰ ਹੈ ਤੇ ਜ਼ਿਲ੍ਹੇ ਭਰ ਵਿੱਚ ਪੁਲਿਸ ਵੱਲੋਂ ਨਾਕੇ ਲਗਾਏ ਹੋਏ ਹਨ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਜ਼ਿਲ੍ਹੇ ਵਿੱਚ ਕੋਈ ਗਲਤ ਹਰਕਤ ਨਾ ਹੋ ਸਕੇ। ਇਸ ਦੇ ਚਲਦੇ ਅੱਜ ਪਠਾਨਕੋਟ ਪੁਲਿਸ ਨੇ ਨਾਕੇ ਦੌਰਾਨ ਇੱਕ ਗੱਡੀ ਨੂੰ ਰੋਕਿਆ, ਜਿਸ ਵਿੱਚ ਕਰੀਬ ਬੱਤੀ ਪੇਟੀਆਂ ਸ਼ਰਾਬ ਬਰਾਮਦ ਹੋਈ।
ਮਾਨਯੋਗ ਇਲੈਕਸ਼ਨ ਕਮਿਸ਼ਨ, ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ the directions the compliance ਦੇ ਤਹਿਤ ਕੱਲ ਪਠਾਨਕੋਟ ਅ, ਪੁਲਿਸ ਨੇ ਅ, ਮੀਰਥਲ ਨਾਕੇ ਦੇ ਕੋਲ ਇੱਕ ਵਹੀਕਲ ਕੋ ਇੰਟਰਸੈਪਟ ਕਰ ਲਿਆ ਐਂਡ ਉਹਦੇ ਵਿੱਚ ਕਰੀਬਨ ਬੱਤੀ ਜਿਹੜੇ ਬਾਕਸਸ ਹੈ ਆਈਐਮਐਫਐਲ ਦੇ ਰਿਕਵਰ ਹੋਏ, which constituted around four hundred bottles of alcohol, and ਇਹ ਬੇਸਿਕਲੀ ਹੁਸ਼ਿਆਰਪੁਰ ਤੋਂ ਟਰਾਂਸਪੋਰਟ ਕੀਤਾ ਜਾ ਰਿਹਾ ਸੀਗਾ towards Pathankot when the consignment was intercepted. And uh, following this, uh, one F I R bearing number sixteen was uh, registered under section uh, sixty-one of Excise Act, along with the sections of four twenty and uh, sections of forgery of uh, I P C in police station Nangalpur. ਤਾਂ ਇਹਦੇ ਵਿੱਚ ਸੱਤ ਜਿਹੜੇ ਹੈਗੇ ਨੇ ਅ, ਮੁਲਜ਼ਮ ਹੈਗੇ ਨੇ, ਉਹਨਾਂ ਦੇ ਉੱਤੇ ਮੁਕੱਦਮਾ ਦਰਜ ਹੋਇਆ। ਐਂਡ ਇੰਪੋਰਟੈਂਟਲੀ ਇਹਦੇ ਵਿੱਚ ਚੇਨ ਦੇ ਵਿੱਚ ਸਾਰੇ ਜਿੰਨੇ ਵੀ ਅ, ਮੁਲਜ਼ਮ ਹੈਗੇ ਨੇ, ਰਾਈਟ ਫਰਮ ਜਿਹੜਾ ਕਰਿੰਦਾ ਸੀਗਾ ਐਂਡ ਜਿਹੜਾ ਡਰਾਈਵਰ ਸੀਗਾ, ਜਿਹੜਾ ਟਰਾਂਸਪੋਰਟਰ ਸੀਗਾ, ਅਪ ਟਿਲ ਦਾ ਪਰਸਨ ਜਿਹੜਾ ਉਹ ਠੇਕੇਦਾਰ ਸੀਗੇ, ਉਹਨਾਂ ਦੇ ਬਰਖਲਾਫ ਇਹ ਮੁਕੱਦਮਾ ਦਰਜ ਹੋਇਆ।
ਸੋ ਇਹਦੇ ਵਿੱਚ ਅਸੀਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਸ਼ਰਾਬ ਤਸਕਰੀ ਅ, ਦਾ ਜਿਹੜਾ ਹੈਗਾ ਇਹ system, we won't tolerate it at any cost, and ਜਿਹੜੀ ਵੀ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਡਾਇਰੈਕਸ਼ਨਸ ਹੈਗੀਆਂ, we'll comply with that, and so we won't tolerate this. Thank you. Jai Hind.
World health ਡੇ ਨੂੰ ਸਮਰਪਿਤ ਬਟਾਲਾ ਵਿਖੇ ਕੱਢੀ ਗਈ ਸਕੂਲੀ ਬੱਚਿਆਂ ਦੁਆਰਾ ਸਾਈਕਲ ਰੈਲੀ ਤੇ ਨਿੱਜੀ ਸਕੂਲ ਬਟਾਲਾ ਤੋਂ ਸ਼ੁਰੂ ਹੁੰਦੇ ਹੋਏ ਪੂਰੇ ਬਟਾਲਾ ਦੇ ਚੱਕਰ ਲਗਾਉਂਦੀ ਹੋਈ ਲੋਕਾਂ ਨੂੰ ਅਤੇ ਬੱਚਿਆਂ ਨੂੰ ਚੰਗੀ ਸਿਹਤ ਲਈ ਜਾਗਰੂਕ ਕਰਦੀ ਹੋਈ ਨਜ਼ਰ ਆਈ।
ਅੱਜ ਵਰਲਡ ਹੈਲਥ ਡੇ ਤੇ ਵੁੱਡਸਟਾਕ ਦੇ ਬੱਚੇ ਇੱਕ ਸਾਈਕਲ ਰੈਲੀ ਕਰਨ ਜਾ ਰਹੇ ਨੇ। ਸਾਈਕਲ ਰੈਲੀ ਇਹਨਾਂ ਦੇ ਵਿੱਚ ਅਵੇਅਰਨੈਸ ਕਾਜ਼ ਕਰਨੀ ਆ ਕਿ ਸਾਈਕਲ ਚਲਾਉਣਾ ਚਾਹੀਦਾ, ਸਾਈਕਲ ਦੇ ਨਾਲ ਤੁਹਾਡੀ ਇਹਨਾਂ ਦੀ ਸਿਹਤ ਵੀ ਬੈਟਰ ਹੁੰਦੀ ਹੈ। ਇਸ ਸਾਲ ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਥੀਮ ਹੈ "My Right, My Health, My Right". ਸੋ ਇਹਦੇ ਤਹਿਤ ਹੀ ਇਹਨਾਂ ਨੂੰ ਬੱਚਿਆਂ ਨੂੰ ਚੰਗੀ ਸਿਹਤ ਬਾਰੇ ਦੱਸਿਆ ਗਿਆ, ਇਹਨਾਂ ਨੂੰ ਹੈਲਦੀ ਫੂਡ ਖਾਣ ਬਾਰੇ ਦੱਸਿਆ ਗਿਆ ਔਰ ਵਾਕ ਕਰਨ ਬਾਰੇ, ਹੈਲਦੀ ਹੈਬਿਟਸ, ਫਿਜ਼ੀਕਲ ਐਕਟੀਵਿਟੀ ਕਰਨ ਬਾਰੇ। ਔਰ ਸਾਈਕਲ ਰੈਲੀ ਦਾ ਮੁੱਖ ਮੰਤਵ ਸਕੂਟਰ ਜਾਂ ਕਾਰਾਂ ਨੂੰ ਛੱਡ ਕੇ ਸਾਨੂੰ ਸਾਈਕਲ ਚਲਾਉਣੇ ਚਾਹੀਦੇ ਨੇ।
ਕੋ ਹਰ ਸਾਲ ਦੀ ਤਰ੍ਹਾਂ ਵਰਲਡ ਹੈਲਥ ਡੇ ਤੇ ਹਰ ਵਾਰੀ ਜਿਹੜੇ ਵੁੱਡਸਟਾਕ ਸਕੂਲ ਦੇ ਬੱਚੇ ਨੇ, ਉਹ ਸਾਈਕਲ ਰੈਲੀ ਜ਼ਰੂਰ ਕੱਢਦੇ ਆ ਔਰ ਬੇਸਿਕਲੀ ਇਹ ਸਾਰੇ ਸ਼ਹਿਰੀਆਂ ਲਈ ਔਰ ਖਾਸ ਕਰਕੇ ਜਿਹੜੇ ਸਕੂਲਾਂ ਦੇ ਬੱਚੇ ਨੇ, ਉਹਨਾਂ 'ਚ ਅਵੇਅਰਨੈਸ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਕੂਟਰਾਂ ਦੀ ਜਗ੍ਹਾ ਉਹ ਸਾਈਕਲਸ ਤੇ ਜਿਹੜੇ ਨੇ ਉਹਨੂੰ ਵੱਧ ਤੋਂ ਵੱਧ ਯੂਜ਼ ਕਰਨ, ਤਾਂ ਕਿ ਉਹਨਾਂ ਦੀ ਫਿਜ਼ੀਕਲ ਐਕਸਰਸਾਈਜ਼ ਜਿਹੜੀ ਆ ਉਹ ਜ਼ਰੂਰੀ ਹੈ। ਕਿਹਾ ਜਾਂਦਾ ਕਿ ਇਹਦੇ ਨਾਲ ਪੋਲਿਊਸ਼ਨ ਘਟਦੀ ਹੈ, ਪਰ ਜ਼ਿਆਦਾ ਜ਼ਰੂਰੀ ਹੈ ਕਿ ਉਹਨਾਂ ਦੀ ਜਿਹੜੀ ਸਿਹਤ ਹੈ ਉਹਦੇ ਵੱਲ ਖਿਆਲ ਕੀਤਾ ਜਾਏ। ਔਰ ਇਸ ਦਿਨ ਤੇ ਹੋਰ ਜਿਹੜੇ ਅੱਛੇ ਮੈਸੇਜਿਸ ਨੇ ਉਹ ਬੱਚਿਆਂ ਵੱਲੋਂ ਸ਼ਹਿਰੀਆਂ ਨੂੰ ਦਿੱਤੇ ਜਾਂਦੇ ਨੇ ਕਿ ਜੰਕ ਫੂਡ ਜਿਹੜਾ ਵਾ ਉਹ ਮਿਨੀਮਮ ਜਿਹੜਾ ਵਾ, ਰਾਦਰ ਉਹਨੂੰ ਬਿਲਕੁਲ ਯੂਜ਼ ਨਹੀਂ ਕਰਨਾ ਚਾਹੀਦਾ ਬੱਚਿਆਂ ਨੂੰ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਬੈਲੈਂਸਡ ਫਰੈਸ਼ ਡਾਈਟ ਜਿਹੜੀ ਹੈ ਉਹ ਅੱਜ ਅੱਜ ਦੇ ਦਿਨ ਤੇ ਖਾਸ ਕਰਕੇ ਵਰਲਡ ਹੈਲਥ ਡੇ ਤੇ ਇਹ ਇੱਕ ਬੜਾ ਖੂਬਸੂਰਤ ਮੈਸੇਜ ਹੈ ਜਿਹੜਾ ਕਿ ਬੱਚੇ ਸ਼ਹਿਰ ਦੇ ਨਿਵਾਸੀਆਂ ਨੂੰ ਔਰ ਇੱਥੋਂ ਦੇ ਬੱਚਿਆਂ ਨੂੰ ਦੇਣ ਜਾ ਰਹੇ ਨੇ। ਮੈਂ ਮੁਬਾਰਕਬਾਦ ਦੇਣਾ ਇਹਨਾਂ ਸਾਰੇ ਬੱਚਿਆਂ ਨੂੰ ਜਿਹੜੇ ਇਹ ਅੱਜ ਵੀ ਇਹ ਸਾਈਕਲ ਜਿਹੜੇ ਨੇ ਯੂਜ਼ ਕਰਦੇ ਨੇ। ਤੁਸੀਂ ਵੇਖਿਆ ਹੋਵੇਗਾ ਕਿ ਜਿਹੜੇ ਸੀਨੀਅਰ ਬੱਚੇ ਨੇ ਦੂਰੋਂ ਆਉਂਦੇ ਨੇ, ਉਹ ਤੇ ਹੁਣ ਸਕੂਟਰਾਂ ਤੇ ਆਉਣ ਲੱਗ ਪਏ ਨੇ, ਪਰ ਸ਼ਹਿਰ ਦੇ ਬੱਚੇ ਅੱਜ ਵੀ ਇਹ ਸਾਡੇ ਸਕੂਲ ਦੇ ਵਿੱਚ ਸਾਈਕਲਾਂ ਤੇ ਹੀ ਆਉਂਦੇ ਨੇ। ਔਰ ਇਹਦੇ ਲਈ ਮੈਂ ਸਾਰੇ ਉਹਨਾਂ ਪੇਰੈਂਟਸ ਨੂੰ ਮੁਬਾਰਕਬਾਦ ਦਿੰਦਾ ਕਿ ਜਿਹੜੇ ਇਹਨਾਂ ਬੱਚਿਆਂ ਨੂੰ ਮੋਟੀਵੇਟ ਕਰਕੇ ਤੇ ਅੱਜ ਦੇ ਇਸ ਦੌਰ ਦੇ ਵਿੱਚ ਵੀ ਸਾਈਕਲ ਵਰਤਣ ਤੇ ਜ਼ੋਰ ਦਿੰਦੇ ਨੇ ਤਾਂ ਕਿ ਉਹ ਆਪਣੀ ਸਿਹਤ ਨੂੰ ਚੰਗੀ ਤਰ੍ਹਾਂ ਬਣਾ ਸਕਣ। ਧੰਨਵਾਦ।
ਬਟਾਲਾ ਦੇ ਮਾਨ ਨਗਰ ਵਿੱਚ ਦਿਨ ਦਿਹਾੜੇ ਲੁਟੇਰਿਆਂ ਨੇ ਗਨ ਪੁਆਇੰਟ ਤੇ ਬੱਬਰ ਜੁਐਲਰ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਹੋਏ ਤੇਰਾਂ ਤੋਲੇ ਸੋਨੇ ਸਮੇਤ ਪੰਜ ਹਜ਼ਾਰ ਦੀ ਨਕਦੀ ਨੂੰ ਲੁੱਟ ਕੇ ਫਰਾਰ ਹੋ ਗਏ। ਪੁਲਿਸ ਨੂੰ ਲੁੱਟ ਦੀ ਇਤਲਾਹ ਮਿਲਦੇ ਹੀ ਮੌਕੇ ਤੇ ਡੀਐਸਪੀ ਦੀ ਅਗਵਾਈ ਵਿੱਚ ਪਹੁੰਚੀ ਪੁਲਿਸ ਟੀਮ ਵੱਲੋਂ ਜਾਂਚ ਕੀਤੀ ਗਈ ਹੈ।
ਜੀ ਸਰ।
ਅੱਜ ਜਿਹੜਾ ਮਾਨ ਨਗਰ ਦੇ ਵਿੱਚ ਬੱਬਰ ਜੁਐਲਰ ਹੈ ਜੀ, ਉਹ ਤੇ ਆਪਣਾ ਤਿੰਨ ਬੰਦੇ ਆਏ ਆ ਮੋਟਰਸਾਈਕਲ ਤੇ, ਉਹ ਮੁੰਦਰੀਆਂ, ਲੇਡੀਜ਼ ਮੁੰਦਰੀਆਂ ਵੇਖਣ ਦੇ ਬਹਾਨੇ ਉਹਨਾਂ ਕੋਲ ਗਨ ਪੁਆਇੰਟ ਤੇ ਦਾਤਰ ਦੇ ਨਾਲ ਇੱਕ ਸੌ ਤੀਹ ਗ੍ਰਾਮ ਸੋਨਾ ਲੈ ਗਏ ਆ ਤੇ ਉਹ ਪਰਚਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਕਰ ਰਹੇ ਆ।
ਜੀ। ਜੀ।
ਜਿਹੜੇ ਲੁਟੇਰੇ ਆ, ਉਹ ਸਰਦਾਰ ਸੀ ਜਾਂ ਮੋਨੇ, ਕਿਸ ਤਰ੍ਹਾਂ ਸੀ?
ਸਰਦਾਰ ਸੀ, ਇੱਕ ਨੇ ਖਾਕੀ ਪੱਗ ਬੰਨੀ ਸੀ, ਚੈੱਕ ਦੀ ਜੈਕਟ ਪਾਈ ਸੀ ਹਾਫ, ਇੱਕ ਨੇ ਦਮਾਲਾ ਬੰਨਿਆ ਤੇ ਚਿੱਟਾ ਚੋਲਾ ਪਾਇਆ ਸੀ।
ਸੋ ਸਰ, ਕੋਈ ਸੀਸੀਟੀਵੀ ਫੁਟੇਜ ਵੀ ਹੈਗੀ?
ਖੰਗਾਲ ਰਹੇ, ਸੀਸੀਟੀਵੀ ਫੁਟੇਜ ਵੀ ਆ ਗਈ ਹੈ, ਖੰਗਾਲ ਰਹੇ, ਬਾਕੀ ਕੈਮਰੇ ਵੀ ਚੈੱਕ ਕਰ ਰਹੇ ਆ।
ਨਾਮ ਸੁਵਿੰਦਰ ਸਿੰਘ ਜੀ।
ਤੇ ਕੀ ਗੱਲ ਕੀ ਹੋਈ ਆ ਜੀ?
ਅੱਜ ਹੀ ਇੱਕ ਕਸਟਮਰ ਆਇਆ ਮੇਰੇ ਕੋਲ ਮੁੰਦਰੀ ਲੈਣ ਵਾਸਤੇ, ਦੇਖਣ ਵਾਸਤੇ। ਮੈਂ ਪਹਿਲਾਂ ਉਹਨੂੰ ਜੈਂਟਸ ਮੁੰਦਰੀ ਦਿਖਾਈ ਤੇ ਕਹਿੰਦਾ ਮੇਰੇ ਨਾਲ ਲੇਡੀਜ਼ ਆ ਰਹੀਆਂ ਪਿੱਛੇ ਤੇ ਉਹਨਾਂ ਨੇ ਲੇਡੀਜ਼ ਸਮਾਨ ਵੀ ਲੈਣਾ, ਤੇ ਮੈਂ ਉਹਨਾਂ ਜੈਂਟਸ ਵਿਖਾਈ ਪਹਿਲਾਂ ਡੱਬੀ ਚੋਂ ਕੱਢ ਕੇ ਮੁੰਦਰੀ, ਉਹਦੇ 'ਚ ਤਕਰੀਬਨ ਸੱਤ ਤੋਲੇ ਦੇ ਕਰੀਬ ਹੈਗੀਆਂ ਸੀ ਸਮਾਨ ਮੇਰਾ। ਤੇ ਫਿਰ ਦੂਸਰੀ ਕਹਿੰਦਾ ਚਲੋ ਨਹੀਂ ਤੇ ਮੈਨੂੰ ਲੇਡੀਜ਼ ਵਿਖਾ ਦਿਓ, ਆ ਜਾਂਦੀ ਆ ਮਗਰ। ਮੈਂ ਜਦੋਂ ਉਹ ਦੂਜੀ ਡੱਬੀ ਕੱਢ ਕੇ ਵਿਖਾਈ, ਉਹਦੇ 'ਚ ਛੇ ਤੋਲੇ ਸਮਾਨ ਸੀ ਜੀ, ਲੇਡੀਜ਼ ਮੁੰਦਰੀਆਂ ਜਿਹੜੀਆਂ। ਤੇ ਉਹ ਉਹਨੇ ਵੇਖੀਆਂ, ਇੱਕ ਦੋ ਮੁੰਦਰੀਆਂ ਵੇਖੀਆਂ ਤੇ ਫਿਰ ਮੈਨੂੰ ਕਹਿੰਦਾ ਵੀ ਗੂਗਲ ਪੇ ਕਰ ਲੋਗੇ? ਮੈਂ ਕੋਈ ਨਹੀਂ ਕਰ ਲਾਂਗੇ। ਉਹਨੇ ਆਪਣੀ ਜੇਬ 'ਚ ਪੈਸੇ ਵੀ ਗਿਣੇ ਥੋੜ੍ਹੇ, ਅੱਠ ਨੌ ਹਜ਼ਾਰ ਰੁਪਈਆ। ਕਹਿੰਦਾ ਬਾਕੀ ਮੈਂ ਗੂਗਲ ਪੇ ਕਰ ਲੋਗੇ? ਮੈਂ ਕਿਹਾ ਕਰ ਲਾਂਗਾ। ਤੇ ਇਸ ਤੋਂ ਬਾਅਦ ਫਿਰ ਥੋੜ੍ਹੀ ਦੇਰ ਬਾਅਦ ਇੱਕ ਜਣਾ ਹੋਰ ਆਇਆ ਨਿਹੰਗ ਦੇ ਬਾਣੇ 'ਚ ਹੀ, ਉਹਨੇ ਦਾਤਰ ਸਾਈਡ 'ਤੇ ਲਗਾਇਆ ਸੀ। ਉਹ ਆ ਆ ਗਿਆ, ਹੱਥ ਹੱਥ ਜੋੜ ਕੇ ਇੱਦਾਂ ਖਲੋ ਗਿਆ। ਮੈਂ ਕਿਹਾ ਹਾਂਜੀ ਹੁਕਮ ਹੁਕਮ ਕਰੋ ਮਹਾਰਾਜ, ਕਿੱਧਰ ਆਏ ਜੇ? ਮੈਂ ਕਿਹਾ ਸ਼ਾਇਦ ਸੇਵਾ ਸੁਵਾ ਲੈਣ ਵਾਸਤੇ ਕੋਈ ਆਇਆ। ਤੇ ਉਹਨੇ ਜਦੋਂ ਉਹਨੇ ਦਾਤਰ ਕੱਢ ਲਿਆ, ਜਿਹੜਾ ਪਹਿਲਾਂ ਆ ਕੇ ਬੈਠਾ ਸੀ ਉਹਨੇ ਪਿਸਟਲ ਕੱਢ ਲਈ, ਤੇ ਇੱਕ ਨਾਲ ਫਿਰ ਤੀਸਰਾ ਹੋਰ ਆ ਗਿਆ, ਉਹ ਮੋਨਾ ਸੀ। ਉਸ ਨੂੰ ਮੋਨਾ ਸੀ ਤੇ ਮੂੰਹ ਮਾ ਬੰਨਿਆ ਹੋਇਆ ਸੀ ਉਹਨੇ। ਜਿਹੜਾ ਪਹਿਲਾਂ ਉਹਨੇ ਉਹਨੇ ਮੂੰਹ ਖੋਲ੍ਹਿਆ ਸੀ, ਰੁਮਾਲ ਥੱਲੇ ਕੀਤਾ ਸੀ ਉਹਨੇ। ਉਹ ਇੱਕ ਦਿਨ ਪਹਿਲਾਂ ਵੀ ਮੇਰੇ ਕੋਲ ਆਇਆ, ਹਫ਼ਤਾ ਪਹਿਲਾਂ ਵੀ ਆਇਆ, ਮੁੰਦਰੀ ਦੇਖ ਕੇ ਚੱਲ ਗਿਆ ਸੀ, ਪਰ ਅੱਜ ਉਹ ਵੀ ਲੁੱਟ ਖੋਹ ਕਰਕੇ ਫਿਰ ਭੱਜ ਗਏ ਜੀ।
ਕੀ ਕਿੰਨਾ ਸਮਾਨ ਕਿੰਨਾ ਸਮਾਨ ਗਿਆ ਤੁਹਾਡਾ?
ਸੋਨਾ ਸੱਤ ਤੋਲੇ ਇੱਕ ਤੇ ਛੇ ਤੋਲੇ ਇੱਕ, ਤੇਰਾਂ ਤੋਲੇ ਸੋਨਾ, ਇੱਕ ਇੱਕ ਸੌ ਤੀਹ ਗ੍ਰਾਮ ਸੋਨਾ।
ਅੱਛਾ,
ਹਾਂਜੀ।
ਤੇ ਨਗਦੀ ਵੀ ਗਿਆ ਕੁਛ?
ਹਾਂਜੀ, ਨਗਦ ਚਾਰ ਪੰਜ ਹਜ਼ਾਰ ਰੁਪਇਆ ਗੱਲੇ 'ਚੋਂ ਲੈ ਗਏ ਜੀ ਕੱਢ ਕੇ।
ਕੁਛ ਨਗਦੀ ਵੀ?
ਦੋ ਗੁਟਕਾ ਸਾਹਿਬ ਵੀ ਵਿੱਚ ਗੱਲੇ 'ਚ ਪਏ, ਉਹ ਉਹ ਵੀ ਨਾਲ, ਹਾਂਜੀ, ਗੁਟਕਾ ਸਾਹਿਬ ਨਾਲ ਲੈ ਗਏ।
ਗੁਟਕਾ ਸਾਹਿਬ ਵੀ ਨਾਲ ਆ ਗਿਆ?
ਹਾਂਜੀ ਹਾਂਜੀ।
ਅੱਛਾ, ਤੇ ਇਹ ਕੀ ਆਪਣੀ ਦੁਕਾਨ ਦਾ ਕੀ ਨਾਮ ਆ?
ਮੇਰਾ ਹੈ ਬੱਬਰ ਜਿਊਲਰ ਜੀ, ਮਾਨਨਗਰ ਬਟਾਲਾ।
ਬੀਤੀ ਰਾਤ ਇੱਕ ਵਜੇ ਰੋਡ ਐਕਸੀਡੈਂਟ ਵਿੱਚ ਏਸੀਪੀ ਸੰਦੀਪ ਸਿੰਘ ਅਤੇ ਉਹਨਾਂ ਦੇ ਗਨਮੈਨ ਪਰਮਜੋਤ ਸਿੰਘ ਦੀ ਰੋਡ ਐਕਸੀਡੈਂਟ ਵਿੱਚ ਮੌਤ ਹੋ ਗਈ ਸੀ ਤੇ ਡਰਾਈਵਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਸੀ, ਜਿਸ ਨੂੰ ਲੁਧਿਆਣਾ ਦੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਐਕਸੀਡੈਂਟ ਦਾ ਕਾਰਨ ਓਵਰ ਸਪੀਡ ਸੀ, ਤਾਂ ਇਹ ਕਾਰਨ ਹਾਈਵੇ ਤੇ ਲੱਗਿਆ ਹੋਇਆ ਧਰਨਾ ਵੀ ਸੀ। ਦੋ ਪਿੰਡਾਂ ਦੇ ਵਾਸੀਆਂ ਤੇ ਕਿਸਾਨ ਯੂਨੀਅਨ ਨੇ ਲੁਧਿਆਣਾ ਚੰਡੀਗੜ੍ਹ ਹਾਈਵੇ ਨੂੰ ਇੱਕ ਸਾਈਡ ਤੋਂ ਬੰਦ ਕੀਤਾ ਹੋਇਆ ਸੀ, ਜਿਸ ਕਾਰਨ ਵਾਹਨ ਇੱਕ ਸਾਈਡ ਤੋਂ ਆ ਜਾ ਰਹੇ ਸਨ ਤੇ ਪ੍ਰਸ਼ਾਸਨ ਦੇ ਬਾਰ-ਬਾਰ ਸਮਝਾਉਣ ਤੋਂ ਬਾਅਦ ਵੀ ਪਿੰਡ ਵਾਸੀਆਂ ਨੇ ਧਰਨਾ ਨਹੀਂ ਚੁੱਕਿਆ। ਪਿੰਡ ਵਾਸੀਆਂ ਦਾ ਇਹ ਕਹਿਣਾ ਸੀ ਕਿ ਜਦੋਂ ਤੱਕ ਬਾਇਓਗੈਸ ਫੈਕਟਰੀ ਦਾ ਕੰਮ ਬੰਦ ਨਹੀਂ ਹੁੰਦਾ, ਇਹ ਧਰਨਾ ਜਾਰੀ ਰਹੇਗਾ।
ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਆ ਚੌਥੇ ਦਿਨ ਧਰਨਾ ਸਮਾਪਤ ਕੀਤਾ ਕੀਤਾ ਤੁਸੀਂ, ਕੀ ਹੈਗਾ ਜੀ ਇਹ ਸਾਰਾ, ਕੀ ਕਹਿਣਾ?
ਦੇਖੋ ਜੀ, ਇਹਦਾ ਮੇਨ ਰੀਜਨ ਸਾਡੇ punjab police ਦੇ ਬਹੁਤ ਹੀ ਹੋਣਹਾਰ ਅਫਸਰ ਆਫੀਸਰ ਸੀ, ਉਹਨਾਂ ਦਾ ਇੱਥੋਂ ਦੂਰ ਸਾਡੇ ਕੋਲ ਐਕਸੀਡੈਂਟ ਹੋ ਕੇ ਡੈਥ ਹੋ ਗਈ ਆ। ਨਾਲ ਉਹਨਾਂ ਦੇ ਨਾਲ ਬਹੁਤ ਉਹਨਾਂ ਦੇ ਹੋਰ ਵੀ ਮੁਲਾਜ਼ਮ ਸੀਗੇ। ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਆਪਣਾ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਪ੍ਰਧਾਨ ਹੋਣ ਦੇ ਨਾਤੇ ਦੁੱਖ ਮੈਂ punjab police ਦੇ ਨਾਲ ਦੁੱਖ ਸਾਂਝਾ ਕਰਦਾ। ਸਾਡਾ ਪਰਿਵਾਰ ਆ, ਚਾਹੇ ਉਹ ਡਿਊਟੀ ਕਰ ਰਹੇ ਨੇ। ਇਸ ਕਰਕੇ ਅਸੀਂ ਇਹ ਧਰਨਾ ਦੋ ਤਿੰਨ ਦਿਨ ਲਈ ਆਪਣਾ ਪੋਸਟਪੋਨ ਕੀਤਾ ਵਾ ਅਤੇ ਅਗਲੀ ਰਣਨੀਤੀ ਆ ਵੀ ਉਹ ਮੀਟਿੰਗ ਦੇ ਵਿੱਚ ਤੈਅ ਕੀਤੀ।
ਸਰਪੰਚ ਮੁਸ਼ਕਾਬਾਦ ਤੋਂ ਜੀ।
ਧਰਨਾ ਸਮਾਪਤ ਹੋਇਆ ਜੀ ਚਾਰ ਦਿਨਾਂ ਬਾਅਦ, ਚੌਥਾ ਦਿਨ।
ਸਮਾਪਤ ਨਹੀਂ ਹੋਇਆ ਜੀ ਇਹ, ਅਸੀਂ ਇੱਕ ਦੋ ਦਿਨ ਵਾਸਤੇ ਮੁਅੱਤਲ ਕੀਤਾ, ਇਹ ਦੁਬਾਰਾ ਲੱਗੂਗਾ ਜੀ।
ਕੀ ਕਾਰ ਕੀ ਕਾਰਨ ਜਿਹੜਾ ਮਤਲਬ
ਕਾਰਨ ਜੋ ਰਾਜ ਉਹਤੇ ਮਾ ਰਾਤ ਮੰਨ ਲਓ ਇਹਨਾਂ ਨੇ ਜਿਹੜੇ ਉਸ ਦੋ ਮੁਲਾਜ਼ਮ ਮਰੇ ਨੇ ਵਿਚਾਰੇ, ਸਾਨੂੰ ਵੀ ਬਹੁਤ ਦੁੱਖ ਸੀ, ਕੋਈ ਸਟੇਜੀ ਕਾਰਵਾਈ ਜਾਂ ਕੋਈ ਹੋਰ ਆਪਣਾ ਕੁਝ ਨਹੀਂ ਕੀਤਾ, ਉਹਦੇ ਕਰਕੇ ਸਾਨੂੰ ਮੰਨ ਲਓ ਪੁਲਿਸ ਵੀ ਧੱਕਾ ਕਰ ਰਹੀ ਸੀ ਵੀ ਹਾਂ ਇਹਨਾਂ ਨੂੰ ਬਹਾਨਾ ਮਿਲ ਗਿਆ, ਚਲੋ ਕੋਈ ਗੱਲ ਨਹੀਂ।
ਤੇ ਗਾਹਾਂ ਵਾਲੇ ਕੀ ਪ੍ਰੋਗਰਾਮ ਹੋਣਗੇ ਫਿਰ?
ਗਾਹਾਂ ਵੀਰੇ ਅਸੀਂ ਇੱਕ ਦੋ ਦਿਨ ਚ ਮਿੰਟ ਚ ਮੀਟਿੰਗ ਕਰਕੇ ਇਸ ਤੋਂ ਵੀ ਕਿਹੜਾ ਧਰਨਾ ਲੱਗੂਗਾ।
ਸਰ, ਤਕਰੀਬਨ ਚੌਥਾ ਦਿਨ ਸੀ ਅੱਜ ਧਰਨਾ ਸਮਾਪਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕੱਲ ਇਸ ਧਰਨੇ ਨੂੰ ਸਮਾਪਤ ਕਰਨ ਲਈ ਇੱਕ ਕਮੇਟੀ ਬਣਾ ਦਿੱਤੀ ਗਈ ਸੀ, ਜਿਹਦੇ 'ਚ ਚਾਰ ਪਿੰਡ ਦੇ ਨੁਮਾਇੰਦੇ ਸੀ, ਪੰਜ ਜਿਹੜੇ ਐਕਸਪਰਟ ਪਾਏ ਗਏ ਸੀ, ਜਿਹੜੇ ਕਿ ਐਗਰੀਕਲਚਰ ਨਾਲ ਰਿਲੇਟਡ ਨੇ, ਪੋਲਿਊਸ਼ਨ ਕੰਟਰੋਲ ਬੋਰਡ ਹੋ ਗਿਆ ਜਾਂ ਆਪਣਾ ਮੀਥੇਨ ਗੈਸ ਨਾਲ ਰਿਲੇਟਡ ਜਿਹੜਾ ਪੀਏਯੂ ਦਾ ਨੁਮਾਇੰਦਾ ਸੀਗਾ, ਪਲੱਸ ਜਿੱਥੋਂ ਇਹਨਾਂ ਨੂੰ ਪਰਮਿਸ਼ਨਾਂ ਮਿਲੀਆਂ ਸਨ, ਆਪਾਂ ਪੇਡਾ ਤੋਂ ਕਹਿ ਲਿਆ, ਉਹ ਸਾਰੇ ਨੁਮਾਇੰਦੇ ਜਿਹੜੇ ਮਿਲਾ ਕੇ ਇੱਕ ਕਮੇਟੀ ਬਣਾਈ ਗਈ ਸੀ ਤੇ ਕਮੇਟੀ ਨੇ ਕੁਛ ਇੱਕ ਦੋ ਫੈਸਲੇ ਕੀਤੇ ਕੱਲ। ਉਸ ਤੋਂ ਬਾਅਦ ਜਿਹੜਾ ਆਸ਼ਵਾਸਨ ਦਿੱਤਾ ਗਿਆ ਤੇ then ਅੱਜ ਕੁਝ ਸਰਕਾਰ ਵੱਲੋਂ ਕੁਛ ਸੀਗਾ ਵੀ ਤੁਸੀਂ ਹਾਈਵੇ ਨਹੀਂ ਜਾਮ ਕਰ ਸਕਦੇ, ਜੇ ਧਰਨਾ ਦੇਣਾ ਦਿਓ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ। ਜਿਹੜੀਆਂ ਡੈਜ਼ਿਗਨੇਟਿਡ ਸਾਈਟਸ ਹੈਗੀਆਂ, ਜਿਵੇਂ ਕਿ ਸਮਰਾਲੇ ਦੀ ਗੱਲ ਕਰੀਏ ਤਾਂ ਦਾਣਾ ਮੰਡੀ ਹੈਗੀ ਹੈ, ਬੀਜਾ ਰੋਡ ਦੇ ਉੱਤੇ ਦਾਣਾ ਮੰਡੀ ਹੈਗੀ, ਉੱਥੇ ਜਾ ਕੇ ਧਰਨਾ ਦਿਓ।
ਪਰ ਉਹ
ਸੋ ਇਸ ਤਰ੍ਹਾਂ ਗੱਲਬਾਤ ਕਰਕੇ ਇਹ ਧਰਨਾ ਖਤਮ ਹੋਇਆ।
ਸਰ,
ਉਹਨਾਂ ਵੱਲੋਂ ਕਿਹਾ ਗਿਆ ਜੀ ਪੋਸਟਪੋਨ ਕੀਤਾ ਗਿਆ, ਦੁਬਾਰਾ ਲਗਾਇਆ ਜਾਊਗਾ ਇੱਕ ਅੱਧੇ ਦਿਨ ਤੱਕ।
ਵੀ ਇਹ ਜਿਹੜਾ ਇੱਕ ਏਸੀਪੀ ਦੀ ਡੈਥ ਹੋਈ ਆ।
ਦੇਖੋ ਵੇਖੋ, ਵਾਹਿਗੁਰੂ ਅਕਾਲ ਪੁਰਖ ਦੇ ਹੱਥ ਜੀਣਾ ਮਰਨਾ ਵੇ ਬੰਦੇ ਦਾ। ਡੈਥ ਹੋ ਗਈ, ਬਹੁਤ ਜ਼ਿਆਦਾ ਮਾੜਾ ਕੰਮ ਹੋਇਆ। ਮੇਰੇ ਉਹ ਮਤਲਬ ਥੋੜ੍ਹੀ ਦੇਰ ਆਪਾਂ ਨੂੰ ਇਕੱਠੇ ਕੰਮ ਕਰਨਾ ਸਮਾਂ ਵੀ ਮਿਲਿਆ ਪਿਛਲੇ ਸਮੇਂ ਦੇ ਵਿੱਚ, ਬਹੁਤ ਥੋੜ੍ਹਾ ਸਮਾਂ ਸੀਗਾ, ਕੁਛ ਦਿਨਾਂ ਦੀ ਗੱਲ ਕਰ ਕਹਿ ਲਈਏ। ਬਹੁਤ ਨਾਈਸ ਪਰਸਨ ਸਨ, ਇੱਕ ਨੇਕ ਇਨਸਾਨ ਕਹਿ ਸਕਦੇ ਆਪਾਂ ਨੂੰ। ਚਲੋ ਉਹਨੂੰ ਆਪਾਂ ਇੱਕ ਵੱਖਰੇ ਤੌਰ 'ਤੇ ਪੁਲਿਸ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਿਸ ਤਰ੍ਹਾਂ ਹੋਇਆ, ਕਿੱਦਾਂ ਨਹੀਂ ਹੋਇਆ। ਬਾਕੀ ਜੇ ਇਹ ਕਹਿੰਦੇ ਧਰਨਾ ਦੁਬਾਰਾ ਲਾਉਣਾ ਤੇ ਹਰ ਬੰਦੇ ਦਾ ਡੈਮੋਕ੍ਰੈਟਿਕ ਵੇ ਨਾਲ ਧਰਨਾ ਲਾਉਣਾ ਰਾਈਟ ਹੈ, ਪਰ ਡੈਜ਼ਿਗਨੇਟ ਪਲੇਸ ਤੇ, ਨੋਟ ਔਨ ਨੈਸ਼ਨਲ ਹਾਈਵੇ। ਜੇ ਨੈਸ਼ਨਲ ਹਾਈਵੇ ਤੇ ਕੋਈ ਧਰਨਾ ਲਾਉਂਦਾ ਜਾਂ ਇਸ ਤਰ੍ਹਾਂ ਦੀ ਗੱਲ ਦੁਬਾਰਾ ਕੀਤੀ ਜਾਂਦੀ ਤੇ ਸਰਕਾਰ ਉਹਨੂੰ ਸਖਤੀ ਨਾਲ ਨਿਪਟੇਗੀ।
ਠੀਕ ਹੈ।
ਮਾਨਸਾ ਵਿਖੇ ਬੀਤੇ ਕੱਲ ਹੋਈ ਗੋਲੀਬਾਰੀ ਦੇ ਮਾਮਲੇ ਨੂੰ ਪੁਲਿਸ ਨੇ ਆਖਰਕਾਰ ਸੁਲਝਾ ਲਿਆ, ਜਿਸ ਵਿੱਚ ਚਾਰ ਦੋਸ਼ੀਆਂ ਦਾ ਸਾਹਮਣਾ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਮਾਨਸਾ ਲਿਆਂਦਾ ਗਿਆ।
ਅਸੀਂ ਇੱਕ ਜਗ੍ਹਾ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਦੂਜੀ ਜਗ੍ਹਾ ਤੇ ਫਾਇਰ ਹੋਏ ਸੀ। ਅਸੀਂ ਨਾਲ ਦੀ ਨਾਲ ਹੀ ਟੀਮਾਂ ਬਣਾ ਕੇ ਉੱਥੇ ਪਹੁੰਚੇ ਸੀ, ਪੁਲਿਸ ਦੀ ਪ੍ਰੈਜ਼ੈਂਸ ਉੱਥੇ ਹੋਈ ਸੀ। ਅਸੀਂ ਸਾਰੇ ਪਾਸੇ ਨਾਕਾਬੰਦੀ ਕਰਾਈ ਸੀ। ਜਦੋਂ ਇਨਫੋਰਮੇਸ਼ਨ ਇਹ ਆਈ, ਉਸ ਇਨਫੋਰਮੇਸ਼ਨ ਤੇ ਜਿਹੜੀਆਂ ਟੀਮਸ ਬਣਾਈਆਂ ਸੀਗੀਆਂ ਸੀ ਆਈ ਏ ਦੀਆਂ, ਸਪੈਸ਼ਲ ਬ੍ਰਾਂਚ ਦੀਆਂ ਤੇ ਸਾਡੇ ਇੰਚਾਰਜ ਟ੍ਰੇਨਿੰਗ ਸਕੂਲ ਨੇ, under supervision of D S P Mansa, D S P D ਤੇ ਐਸ ਪੀ ਡੀ ਸਾਹਿਬ। ਸੋ ਇਹਨਾਂ ਟੀਮਸ ਨੇ ਕੱਲ ਦੁਪਹਿਰ ਤੋਂ ਹੀ ਚੰਗਾ ਕੰਮ ਕਰਦੇ ਹੋਏ ਥਰੂ ਟੈਕਨੀਕਲ ਇੰਟੈਲੀਜੈਂਸ ਤੇ ਹਿਊਮਨ ਇੰਟੈਲੀਜੈਂਸ ਦੇ ਥਰੂ ਚਾਰ ਬੰਦੇ ਇਹਦੇ 'ਚ ਅਰੈਸਟ ਕਰ ਲਏ ਨੇ। ਸੋ ਜਿਹੜਾ ਅੱਜ ਖਿਆਲੇ ਐਕਸਚੇਂਜ ਆਫ ਫਾਇਰ ਹੋਇਆ ਬਿਟਵੀਨ ਦਾ ਪੁਲਿਸ ਪਾਰਟੀ ਤੇ ਅਕਿਊਜ਼ਡ ਜਿਹੜੇ ਸੀਗੇ, ਉਹਦੇ 'ਚ ਸਾਡਾ ਇੱਕ ਏਐਸਆਈ ਹੈ ਬਿੱਕਰ ਸਿੰਘ, ਜਿਹਦੇ ਬੁਲਟ ਪ੍ਰੂਫ ਜੈਕਟ ਪਾਈ ਸੀ, ਉਹਦੇ ਬੁਲਟ ਪ੍ਰੂਫ ਜੈਕਟ ਵਿੱਚ ਵੀ ਬੁਲਟ ਲੱਗੀ ਹੈ ਤੇ ਜਵਾਬੀ ਜਦੋਂ ਫਾਇਰ ਪੁਲਿਸ ਵੱਲੋਂ ਕੀਤਾ ਗਿਆ, ਉਹਦੇ ਵਿੱਚ ਇਹਨਾਂ ਦੇ ਇੱਕ ਅਕਿਊਜ਼ਡ ਹੈ ਜ- ਜਿਹੜਾ ਨਾਮ ਹੈ ਡੈਨੀ, ਓਮਕਾਰ ਸਿੰਘ ਡੈਨੀ, ਉਹਦੇ ਗੁੱਟ ਵਿੱਚ ਫਾਇਰ ਲੱਗਾ ਤੇ ਜਿਹੜਾ ਦੂਜਾ ਅਕਿਊਜ਼ਡ ਸੀ ਗੁਰਜਿੰਦਰ, ਜਿਹੜੇ ਦੋ ਬੰਦੇ ਉੱਥੇ ਮੌਕੇ ਤੇ ਆਏ ਸੀ, ਗੁਰਜਿੰਦਰ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਦਾ ਪੈਰ ਵਿੱਚ ਸੱਟ ਲੱਗੀ। ਸਿਮਿਲਰਲੀ ਦੋ ਬੰਦੇ ਹੋਰ ਸੀਗੇ ਜਿਹੜੇ ਬਾਅਦ ਚ ਇਹਨਾਂ ਨੂੰ ਭੱਜਣ 'ਚ ਜਿਨ੍ਹਾਂ ਨੇ ਮਦਦ ਕੀਤੀ ਹੈ, ਗੱਡੀ ਲੈ ਕੇ ਆਏ ਸੀ, ਆਈ ਟੈਨ ਗੱਡੀ ਹੈ, ਉਹ ਗੱਡੀ ਵੀ ਰਿਕਵਰ ਕਰ ਲਈ ਗਈ ਹੈ। ਤੇ ਜਿਨ੍ਹਾਂ ਨੇ ਇਹਨਾਂ ਨੂੰ ਭਜਾਇਆ ਸੀ ਉਹ ਦੋਵੇਂ ਭਰਾ ਨੇ, ਜਸਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ, ਉਹਨਾਂ ਦੋਵਾਂ ਨੂੰ ਵੀ ਅਰੈਸਟ ਕਰ ਲਿਆ ਗਿਆ। ਤੇ ਜਿਹੜਾ ਅੱਜ ਐਕਸਚੇਂਜ ਆਫ ਫਾਇਰ ਹੋਇਆ, ਉਹਦੇ 'ਚ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ ਜਾ ਰਿਹਾ। ਕੱਲ੍ਹ ਜਿਹੜਾ ਦੋ ਇਨਸੀਡੈਂਟ ਹੋਏ ਸੀ, ਉਹਨਾਂ ਦੋਵਾਂ 'ਚ ਵੀ ਤਿੰਨ ਸੌ ਸੱਤ ਦੇ ਪਰਚੇ ਦਰਜ ਨੇ। ਇਹਦੇ 'ਚ ਵੈਪਨ ਜਿਹੜਾ ਕੱਲ੍ਹ ਯੂਜ਼ ਕੀਤਾ ਗਿਆ ਸੀ, ਉਹ ਵੀ ਰਿਕਵਰ ਕਰ ਲਿਆ ਗਿਆ। ਜਿਹੜੀ ਬਾਈਕ ਸੀ ਉਹ ਵੀ ਰਿਕਵਰ ਕਰਨੀ ਹੈ, ਉਹ ਸਾਡੀ ਟੀਮ ਗਈ ਹੋਈ ਹੈ ਰਿਕਵਰ ਕਰਨ ਵਾਸਤੇ, ਤੇ ਜਿਹੜੀ ਗੱਡੀ ਤੇ ਭੱਜੇ ਸੀ ਉਹ ਗੱਡੀ ਵੀ ਰਿਕਵਰ ਕਰ ਲਈ ਗਈ।
ਸਰ, ਰਿਕਾਰਡ ਕੀ ਹੈ ਨਾ ਬੰਦੇ ਦਾ?
ਜਿਹੜੇ ਦੋ ਮੇਨ ਅਕਿਊਜ਼ਡ ਨੇ ਜਿਨ੍ਹਾਂ ਨੇ ਉੱਥੇ ਫਾਇਰਿੰਗ ਕੀਤੀ ਸੀਗੀ, ਇੱਕ ਬਾਈਕ ਤੇ ਸੀ ਮੁੰਡਾ ਤੇ ਇੱਕ ਜਿਹਨੇ ਦੂਜੇ ਨੇ ਫਾਇਰ ਕੀਤਾ ਸੀ, ਇਹਨਾਂ ਦੋਨਾਂ ਤੇ ਮਲਟੀਪਲ ਐਫ ਆਈ ਆਰਸ ਦਰਜ ਨੇ। ਆਰਮਜ਼ ਐਕਟ ਦੀਆਂ ਵੀ ਨੇ, ਰੋਬਰੀ ਦੀਆਂ ਵੀ ਨੇ, ਤਿੰਨ ਸੌ ਸੱਤ, ਤਿੰਨ ਸੌ ਅੱਠ ਦੀਆਂ, ਲੜਾਈ ਝਗੜੇ ਦੀਆਂ। ਸੋ ਬਾਕੀ ਇਹਨਾਂ ਦਾ ਰਿਕਾਰਡ ਕਢਵਾ ਰਹੇ ਹਾਂ। ਸੋ ਇਹਦੇ 'ਚ within thirty six twenty four to thirty six hours ਅਸੀਂ ਅਕਿਊਜ਼ਡ ਨੂੰ ਅਰੈਸਟ ਕੀਤਾ ਤੇ ਇਹਨੂੰ ਪੂਰੇ ਨੂੰ ਜਿਹੜਾ ਕੇਸ ਹੈ ਉਹ ਟਰੇਸ ਕੀਤਾ। ਇਹ ਕਿਹਦੇ ਕਹਿਣ ਤੇ ਇਹਨਾਂ ਨੇ ਕੀਤਾ, ਕੌਣ ਇਹਦੇ ਪਿੱਛੇ ਹੈ, ਉਹਦੀ ਤਫਤੀਸ਼ ਚੱਲ ਰਹੀ ਹੈ। ਉਹ ਅੱਗੇ ਜਿਹੜੀ ਵੀ ਤਫਤੀਸ਼ ਹੋਊਗੀ ਤੁਹਾਡੇ ਧਿਆਨ 'ਚ ਲਿਆਈ ਜਾਊਗੀ।
ਨੰਗਲ ਦੇ ਨਾਲ ਲੱਗਦੇ ਖੇਤਰ ਵਿੱਚ ਪੈਟਰੋਲ ਟੈਂਕਰ ਨੂੰ ਅੱਗ ਲੱਗ ਗਈ ਤੇ ਨਾਲ ਕਾਫੀ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਬਾਜ਼ਾਰ ਦੇ ਵਿੱਚ ਟੈਂਕਰ ਪਲਟ ਜਾਣ ਕਾਰਨ ਉਸ ਵਿੱਚ ਅੱਗ ਲੱਗ ਗਈ ਤੇ ਪੰਜਾਬ ਫਾਇਰ ਸਰਵਿਸ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਇਸ ਭਿਅੰਕਰ ਅੱਗ ਦੇ ਕਾਰਨ ਆਲੇ ਦੁਆਲੇ ਦੀਆਂ ਦੁਕਾਨਾਂ, ਮਾਰਗ ਦੇ ਵਿੱਚ ਖੜੇ ਵਾਹਨਾਂ ਨੂੰ ਭਾਰੀ ਨੁਕਸਾਨ ਹੋਇਆ। ਉੱਥੇ ਜਾਨੀ ਨੁਕਸਾਨ ਹੋਣ ਦੀ ਵੀ ਸੂਚਨਾ ਪ੍ਰਾਪਤ ਹੋਈ ਹੈ। ਪੈਟਰੋਲ ਟੈਂਕਰ ਵਿੱਚ ਲੱਗੀ ਭਿਆਨਕ ਅੱਗ ਦੇ ਦ੍ਰਿਸ਼ ਦੇਖ ਲੋਕਾਂ ਵਿੱਚ ਕਾਫੀ ਡਰ ਦਾ ਮਾਹੌਲ ਰਿਹਾ। ਸਿਮਰਨਜੀਤ ਸਿੰਘ ਮਾਨ ਨੇ ਕਿਹਾ ਹੈ ਕਿ ਬੀਜੇਪੀ ਅਤੇ ਆਰਐਸਐਸ ਧਰਮ ਦੀ ਰਾਜਨੀਤੀ ਕਰ ਰਹੀ ਹੈ। ਕਿਸੇ ਵੀ ਪਾਰਟੀ ਨੂੰ ਧਰਮ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਇਹਨਾਂ ਦੇ ਏਜੰਡੇ ਦੇ ਵਿੱਚ ਰਾਮ ਮੰਦਿਰ ਹੈ, ਜਿਸ ਨੂੰ ਕਿ ਮੁੱਖ ਰੱਖ ਕੇ ਚੋਣ ਲੜ ਰਹੇ ਹਨ। ਇਸ ਕਾਰਨ ਇਹ ਹਿੰਦੂ ਵੋਟਰਾਂ ਨੂੰ ਕਹਿ ਰਹੇ ਹਨ ਕਿ ਰਾਮ ਮੰਦਿਰ ਦੇ ਕਰਕੇ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਤੇ ਇਹ ਵੀ ਜਤਾਉਣਾ ਚਾਹੁੰਦੇ ਹਨ ਕਿ ਰਾਮ ਮੰਦਿਰ ਦੀ ਉਸਾਰੀ ਉਸ ਜਗ੍ਹਾ ਤੇ ਹੋਈ ਹੈ ਜਿੱਥੇ ਕਿ ਬਾਬਰ ਦੀ ਮਸਜਿਦ ਵੀ ਸੀ। ਇਹਨਾਂ ਦਾ ਇਹ ਬਿਆਨ ਹੈ ਜੋ ਕਿਤੇ ਨਾ ਕਿਤੇ ਮੁਸਲਿਮਾਂ ਦੇ ਖਿਲਾਫ ਜਾਂਦਾ ਹੈ ਅਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਇਹ ਅਪੀਲ ਕੀਤੀ ਗਈ ਹੈ ਕਿ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਹੈ ਕਿ ਜੋ ਵੀ ਧਾਰਮਿਕ ਮੁੱਦੇ ਤੇ ਚੋਣ ਲੜਦੇ ਹਨ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ।
ਬੀਜੇਪੀ ਤੇ ਆਰਐਸਐਸ ਇਲੈਕਸ਼ਨ ਲੜ ਰਹੇ ਹੈ।
ਇਹਨਾਂ ਦੇ ਏਜੰਡੇ ਦੇ ਵਿੱਚ ਰਾਮ ਮੰਦਿਰ ਹੈਗਾ। ਰਾਮ ਮੰਦਿਰ ਦੇ ਮੁੱਦੇ ਦੇ ਉੱਤੇ ਇਹਨਾਂ ਨੇ ਬਹੁ ਗਿਣਤੀ ਹਿੰਦੂ ਨੂੰ ਅਪੀਲ ਕੀਤੀ ਹੈ ਕਿ ਸਾਨੂੰ ਵੋਟਾਂ ਪਾਓ, ਔਰ ਰਾਮ ਮੰਦਿਰ ਇਹ ਵੀ ਦਿਖਾਉਣਾ ਚਾਹੁੰਦੇ ਹੈ ਕਿ ਇਹ ਉਸ ਜਗ੍ਹਾ ਦੇ ਉੱਤੇ ਇਹਦੀ ਉਸਾਰੀ ਹੋਈ ਹੈ ਜਿੱਥੇ ਮੁਸਲਮਾਨਾਂ ਦੀ ਬਬਰੀ ਮਸਜਿਦ ਸੀਗੀ। ਸੋ ਮੇਰਾ ਮਤਲਬ ਕਹਿਣ ਦਾ ਹੈ ਕਿ ਮੁਸਲਮਾਨਾਂ ਦੇ ਉੱਤੇ ਜਿੱਤ ਹੋਣ ਦੇ ਕਾਰਨ ਇਹ ਰਾਮ ਮੰਦਿਰ ਦੀ ਉਸਾਰੀ ਹੋਈ ਹੋਈ ਹੈ, ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਨੋਟਿਸ ਲੈਣਾ ਚਾਹੀਦਾ ਹੈ ਕਿ ਇਹ ਧਾਰਮਿਕ ਮੁੱਦਾ ਹੈਗਾ ਤੇ ਧਾਰਮਿਕ ਮੁੱਦੇ ਦੇ ਉੱਤੇ ਇੱਕ ਧਰਮ ਨਿਰਪੱਖ ਮੁਲਕ ਇਲੈਕਸ਼ਨ ਨਹੀਂ ਲੜ ਸਕਦਾ ਹੈਗਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।